ਆਹ ਘਰ ਬਾਬਾ ਜੀ ਇਹਨਾਂ ਦਾ।
ਅੱਛਾ ਅੱਛਾ।
ਹਾਂਜੀ।
ਇਹ ਭੈਣ ਕੀ ਲੱਗਦੀ ਕੀ ਤੁਹਾਡੀ?
ਇਹ ਮੇਰੀ ਨਨਾਣ ਹੈ।
ਅੱਛਾ, ਤੁਹਾਡੀ ਨਨਾਣ ਵਾ।
ਹਾਂਜੀ ਹਾਂਜੀ।
ਤੇ ਇਹ ਤੇ ਭੈਣੇ ਇੱਧਰ ਤਰਨਤਾਰਨ ਏਰੀਏ ਚ ਨੌਸ਼ਹਿਰੇ ਪੰਨੂ ਤੁਰੀ ਫਿਰਦੀ ਸੀ ਇਹ ਭੈਣ।
ਹਾਂਜੀ, ਤੇ ਉਹ ਨਾ ਮੇਰੇ ਦਿਓਰ ਸੀ ਨਿੱਕੇ।
ਅੱਛਾ।
ਉਹ ਕਹਿੰਦੇ ਸੀ ਇਹਦਾ ਦਿਮਾਗ ਬਾਬੇ ਕੋਲ ਖੜਿਆ ਸੀ ਤੇ ਉਹ ਕਹਿੰਦੇ ਕਿ ਇਹਦਾ ਦਿਮਾਗੀ ਹਾਲਤ ਆ, ਤੇ ਉਹ ਮੁੜ ਕੇ ਮੇਰਾ ਦਿਓਰ ਲੈ ਕੇ ਗਿਆ ਕਿ ਇਹਨੂੰ ਬਾਬੇ ਦਾ ਕੋਈ ਨੁਕਸ ਨਾ ਹੋਵੇ, ਤੇ ਉਹ ਮੁੜ ਕੇ
ਮੈਂ ਲਿਆਵਾਂ ਕੁਰਸੀਆਂ ਕਰਸੀਆਂ ਬਈਏ?
ਅੱਛਾ, ਨਹੀਂ ਕੋਈ ਗੱਲ ਨਹੀਂ।
ਤੇ ਉਹ ਇਸ ਕਰਕੇ ਮੁੜ ਕੇ ਫਿਰ ਇਹਨੂੰ ਗੁੜੀਆਂ ਨੂੰ ਲੈ ਕੇ ਗਏ ਸੀ।
ਹਾਂਜੀ।
ਤੇ ਉਹ ਗੁੜੀਆਂ ਨੂੰ ਲੈ ਕੇ ਗਿਆ ਤੇ ਬਾਂਹ ਛੁਡਾ ਕੇ ਭੱਜ ਗਈ ਤੇ ਮੈਂ
ਨੌਸ਼ਹਿਰੇ ਪੰਨੂ
ਨੌਸ਼ਹਿਰੇ ਪੰਨੂ ਮਿਲੀ ਆ, 2 ਘੰਟੇ ਹੋ ਗਏ ਆ। ਉਹ ਵੀ ਇੱਕ ਨਾ ਭੈਣ ਦਾ ਘਰ ਸੀ ਰੋਡ ਦੇ ਉੱਪਰ, ਸੜਕ ਦੇ ਉੱਪਰ, ਵੱਡਾ ਰੋਡ ਆ ਜਿਹੜਾ ਹਰੀਕੇ ਤੋਂ ਅੰਮ੍ਰਿਤਸਰ ਨੂੰ ਜਾਂਦਾ। ਉਹਨੇ ਕਿਤੇ ਆਪਣੇ ਦਰਵਾਜ਼ੇ ਥਾਣੀ ਕਿਤੇ ਬਾਹਰ ਵੇਖਿਆ ਤੇ ਉਹਨੂੰ ਇਹ ਭੈਣ ਦਿਖੀ।
ਗਾਂਹ ਜਾ ਗੱਲ ਸੁਣ।
ਇੱਕ ਇਹ ਵੱਡਾ ਭਰਾ ਵਾ?
ਹਾਂਜੀ, ਇਹ ਮੇਰੇ
ਅੱਛਾ ਅੱਛਾ। ਇਹ ਕਿੱਦਣ ਦੇ ਗਏ ਘਰੋਂ ਭੈਣ?
ਇਹ ਪਰਸੋਂ ਚੌਥ ਦੀ ਗਈ ਹੈਗੀ।
ਅੱਛਾ।
ਹਾਂਜੀ।
ਤੁਸੀਂ ਨਹੀਂ ਭੈਣ ਕਿਸੇ ਨੇ ਬੋਲਣਾ, ਉਹਨੂੰ ਬੋਲਿਓ ਨਾ। ਕਿੱਦਾਂ ਘਰੋਂ ਗਏ ਇਹ?
ਹਾਂਜੀ।
ਅੱਛਾ, ਬੋਲਿਓ ਨਾ ਕੋਈ ਜਣਾ ਵਿੱਚ। ਤੇ ਤੁਸੀਂ ਕਿੱਥੇ ਸੀ ਉਦੋਂ? ਤੇ ਦੋ ਭਰਾ?
ਇਸ ਤਰ੍ਹਾਂ ਹੀ ਕੰਧਾਂ ਟੁੰਗਾ ਟੱਪ ਕੇ ਚਲ ਗਈ ਗੇ।
ਅੱਛਾ।
ਜਿੰਦਰਾ ਵੀ ਮਾਰਿਆ ਅਸੀਂ।
ਅੱਛਾ।
ਹਾਂਜੀ।
ਅੱਛਾ, ਦੋਵੇਂ ਭਰਾ ਘਰੇ ਸੀ ਤੁਸੀਂ?
ਨਾ ਨਾ, ਮੈਂ ਇਕੱਲਾ ਹੀ ਹੁੰਦਾ, ਮੈਂ ਉਹ ਉੱਥੇ ਪਿਆ ਹੁੰਦਾ, ਇਹ ਕਮਰੇ 'ਚ ਹੁੰਦੇ।
ਅੱਛਾ।
ਹਾਂਜੀ।
ਤੇ ਦੂਜਾ ਭਰਾ ਕਿੱਥੇ ਸੀ ਉਦੋਂ?
ਉਹ ਉੱਥੇ ਹੁੰਦਾ, ਇਹਨਾਂ ਦਾ ਕੰਮ ਕਰਦਾ ਨਾ ਇਹਨਾਂ ਦਾ।
ਅੱਛਾ, ਇਹਨਾਂ ਨਾਲ ਕੰਮ ਕਰਦਾ ਸੀ ਤੇ ਮਗਰੋਂ ਤੁਹਾਡੇ ਇਹ ਲਾਪਤਾ ਹੋ ਗਈ।
ਹਾਂਜੀ, ਕਿਉਂ ਮੈਂ ਜ਼ਿਮੀਂਦਾਰਾਂ ਭਾਈ ਕਰਦਾ, ਥੱਕੇ ਹੋਈਦਾ ਤਾਂ ਪੈ ਜਾਈਦਾ ਲੰਮੇ ਤੇ।
ਹੁਣ ਭੈਣੇ ਤੂੰ ਦੱਸ, ਤੂੰ ਕੀ ਕਿਹਾ ਸੀ ਮੈਨੂੰ?
ਹਾਂਜੀ, ਮੈਂ ਤੇ ਕਿਹਾ ਸੀ ਮਾਲਾ ਕਿ ਦੂਜਾ ਵੀ ਇਸ ਤਰ੍ਹਾਂ ਕੰਧ ਟੱਪ ਕੇ ਰਾਤ ਹੀ ਭੱਜੀ ਆ।
ਭੈਣ ਮੇਰੀ ਏ, ਤੂੰ ਮੈਨੂੰ ਇਹ ਕਿਹਾ, ਹਜੇ ਵੀ ਨਾ ਤੂੰ ਬੋਲੀ, ਹਜੇ ਵੀ ਨਾ ਬੋਲੀ।
ਬਾਅਦ ਚ ਪੁੱਛਦੇ।
ਹਜੇ ਵੀ ਨਹੀਂ ਬੋਲਣਾ ਤੂੰ।
ਛੋਟੇ ਨੂੰ ਮੈਂ ਆ ਲੈਂਦਾ।
ਗੁੰਮ ਹਜੇ ਮੈਨੂੰ ਛੋਟੇ ਵੀਰ ਨੂੰ ਵੀ ਆ ਲੈਂਦੇ, ਮੈਂ ਉਹਨੂੰ ਵੀ ਪੁੱਛ ਲੈਣਾ ਕਿ ਕਿੱਦਾਂ ਗੁੰਮ। ਵੀਰ ਕੋਈ ਬੋਲਿਓ ਨਾ ਵਿੱਚ ਗੱਲ, ਤੂੰ ਇੱਥੇ ਬੈਠ ਜਾ।
ਇਹ ਤੋਂ ਸਾਰੀ ਜਾਣਕਾਰੀ ਲੈ ਲਓ ਵੀ ਇਹਨਾਂ ਲੱਭਣ ਦੀ ਕੋਸ਼ਿਸ਼ ਕੀਤੀ ਕੋਈ ਗੱਲਬਾਤ?
ਨਹੀਂ, ਉਹਨੇ ਉਹ ਕਿਹਾ, ਕਹਿੰਦਾ ਵੀ ਅਸੀਂ ਕੰਮ ਤੇ ਇਹਨਾਂ ਦੇ ਬਿਆਨ ਨਹੀਂ ਰਲਣ ਡਏ।
ਹਾਂਜੀ ਹਾਂਜੀ, ਨਹੀਂ ਲੱਭਣ ਦੀ ਭਾਈ ਕੋਈ ਕੀਤੀ ਆ।
ਬਾਈ ਜੀ, ਤੁਹਾਡੇ ਬਿਆਨ ਉਦਾਂ ਹੀ ਨਹੀਂ ਰਲਣ ਡਏ, ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਨਹੀਂ ਚਲੋ, ਲੱਭਣ ਕਿੱਥੇ ਜਾਂਦੇ ਰਹੇ ਤੁਸੀਂ ਉਹਨੂੰ ਵਿਚਾਰੀ ਨੂੰ?
ਇੱਧਰਲੇ ਪਿੰਡ ਸਾਰੇ ਗਏ ਅਸੀਂ ਜਿੰਨੇ ਆ।
ਕਿੰਨੇ ਦਿਨ ਲਗਾਉਂਦੇ ਰਹੇ ਜੇ?
ਤਾਂ 2 ਦਿਨ ਬਸ।
ਫਿਰ 2 ਦਿਨ ਤੁਸੀਂ ਉਹਨਾਂ ਦੇ ਘਰੇ ਕੰਮ ਤੇ ਨਹੀਂ ਗਏ ਹੋਵੋਗੇ?
ਕੰਮ ਤੇ ਜਾਂਦੇ ਰਹੇ।
ਇੱਕੋ ਦਿਨ ਕੰਮ ਤੇ ਗਿਆ ਤੇ ਮੁੜ ਕੇ ਸਾਰੀ ਦਿਹਾੜੀ ਮੈਂ ਉਸੇ ਕੰਮ ਤੇ ਰਿਹਾ, ਰਾਤ ਜਾਂਦੇ ਰਹੇ, ਰਾਤ ਲੱਭਦੇ ਰਹੇ।
ਘਰੋਂ ਜਾ ਕੇ ਪੁੱਛਣਾ ਵੀ ਤੁਸੀਂ ਲਗਾਤਾਰ ਕੰਮ ਤੇ ਜਾ ਰਹੇ ਹੋ ਜਾਂ ਤੁਸੀਂ ਛੁੱਟੀਆਂ ਮਾਰੀਆਂ, ਉਹਨਾਂ ਦੇ ਘਰੋਂ ਵੀ ਪਤਾ
ਇੱਕੋ ਛੁੱਟੀ ਮਾਰੀ ਬਸ।
ਤੇ ਤੁਸੀਂ ਨਾਲੇ ਦੇ ਉਦੋਂ ਦੇ ਲੱਭਣ ਦੀ ਛੁੱਟੀ ਤੁਸੀਂ ਇੱਕ ਮਾਰੀ ਹੈ।
ਭਾਈ ਜਦੋਂ ਸਵੇਰੇ ਜਾਣਾ ਕੰਮ ਕਰਕੇ ਤੇ ਮੁੜ ਕੇ ਮੈਂ ਚੱਲ ਜਾਂਦਾ ਉਹਨਾਂ ਦੇ ਮੋਟਰਸਾਈਕਲ ਲੈ ਕੇ।
ਤੇ ਕੰਮ ਕਰਕੇ ਆਉਂਦੇ ਕਿਹੜੇ ਵੇਲੇ ਜੇ ਤੁਸੀਂ?
ਮੈਂ 7 6 7 ਵਜੇ ਆ ਜਾਂਦਾ।
ਕੰਮ
ਰਾਤ ਨੂੰ ਕਿੱਥੇ ਹਨੇਰੇ ਚ ਲੱਭੋਗੇ, ਨਾ ਤੇ ਕਿਸੇ ਦਾ ਬੂਹਾ ਖੜਕਾ ਸਕਦੇ ਜੇ।
ਰਾਤ ਅਸੀਂ ਜਾਂਦੇ ਰਹੇ ਜਿੱਧਰ ਗੁੰਮ ਰਾਤ ਵੀ ਗਏ ਅਸੀਂ।
ਭੈਣ ਭਰਾ ਨੂੰ ਲੱਭਣਾ ਹੋਵੇ ਫਿਰ ਤਾਂ ਕੰਮ ਛੱਡ ਕੇ ਲੱਭਣਾ ਪੈਂਦਾ। ਏਦਾਂ ਥੋੜੀ ਵੀ ਆਪਾਂ ਕੰਮ
ਉਹ ਤਾਂ ਗੱਲ ਸਹੀ ਆ ਭਾਜੀ।
ਦਿਨੇ ਕੰਮ ਤੇ ਬਈ ਜੀ, ਰਾਤ ਨੂੰ ਕੰਮ ਤੇ ਰਾਤ ਨੂੰ ਬੰਦਾ ਲੱਭਣ ਜਾ ਨਹੀਂ ਸਕਦਾ।
ਤੇ ਡੰਡ ਲੱਥੀ ਆ।
ਉਹਨਾਂ ਪਹਿਲਾਂ ਤਾਂ ਇੱਕ ਗੱਲ ਜਗਦੀਸ਼ ਕਹੀ ਆਪਾਂ ਨੂੰ।
ਕਰਨੀ ਗੱਲ ਤੇ ਆਇਆ।
ਨਹੀਂ ਜੱਗੀ ਜੀ ਨੇ ਇੱਕ ਗੱਲ ਕਹੀ ਆ ਵੀ ਮੈਂ ਕੰਮ ਤੋਂ ਆਉਣਾ, ਮੈਂ ਥੱਕਿਆ ਹੁੰਨਾ, ਆ ਕੇ ਸੌਂ ਜਾਂਦਾ। ਤੇ ਉਹ ਬੰਦਾ ਲੱਭਣ ਕਿੱਥੋਂ ਜਾਊਗਾ ਜਿਹੜਾ ਰਾਤ ਨੂੰ ਕੰਮ ਤੋਂ ਆ ਕੇ ਥੋੜੀ ਕੋਈ ਲੱਭਣ।
ਰਾਤ ਨੂੰ ਹਨੇਰੇ 'ਚ ਇੰਨੀ ਧੁੰਦ 'ਚ ਬੰਦਾ ਤੇ ਬੰਦੇ ਨੂੰ ਬੰਦਾ ਨਹੀਂ ਦੀਦਾ।
ਨਹੀਂ ਦੇ।
ਠੀਕ ਹੈ ਜੀ, ਤੇ ਬੰਦਾ ਕਿੱਥੇ ਲੱਭੂਗਾ ਬਈ? ਇਹਨਾਂ ਦੇ ਨਾ ਗੱਲਾਂ 'ਚ ਮੈਨੂੰ ਚੰਗਾ ਜਿਹਾ ਨਹੀਂ ਲੱਗਾ ਕੁਛ। ਤੇ ਦੂਜੇ ਵੀਰ ਨੂੰ ਆ ਲੈਂਦੇ, ਉਹਨੂੰ ਪੁੱਛਦੇ ਆ।
ਹੈਲੋ, ਹਾਂ ਕਿੱਥੇ ਕਾ ਗਿਆ?
ਸੱਚਾਈ ਦੱਸੋ।
ਮੈਂ ਕਿਹਾ ਕਿੱਥੇ ਗਿਆ? ਹਲੋ ਲੱਗ ਪਿਆ
ਹਾਂ, ਅਸੀਂ ਕੋਈ ਤੁਹਾਡੇ ਤੇ ਕੋਈ ਚੜ ਕੇ ਨਹੀਂ ਆਏ, ਠੀਕ ਹੈ ਜੀ, ਅਸੀਂ ਵੀ ਤੁਹਾਡੇ ਭਰਾ ਵਾਂ, ਇਹੋ ਜਿਹੀ ਕੋਈ ਗੱਲ ਨਹੀਂ, 100 ਘਰਾਂ ਦੀ ਮਜਬੂਰੀਆਂ ਹੁੰਦੀਆਂ, ਪਰ ਝੂਠ ਨਹੀਂ ਮਾਰਨਾ, ਸੱਚ ਦੱਸਣਾ।
ਝੂਠ ਵਾਲਾ
ਯਾਰ ਮੇਰੀ ਗੱਲ ਸੁਣ, ਇੱਥੇ ਆ ਤੈਨੂੰ ਮੈਂ ਆਖਣ ਮੋਟਰਸਾਈਕਲ।
ਹਾਂ, ਤੇ ਪਹਿਲੇ ਤੂੰ ਨਾ ਬੋਲੀ, ਵੀਰ ਨੂੰ ਆ ਲੈਂਦੇ ਇੱਥੇ।
ਆਹੋ
ਪਤਾ ਕਿਉਂ ਭੈਣੇ, ਹੁਣ ਅਸੀਂ ਛੱਡ ਕੇ ਚਲੇ ਜਾਣਾ ਸੀਗਾ, ਕੋਈ ਗੱਲ ਨਹੀਂ ਸੀਗੀ ਹਨਾ। ਵੀਰਾਂ ਨੂੰ ਇਸ ਕਰਕੇ ਮਿਲੇ ਆ ਕਿਉਂਕਿ ਸਾਨੂੰ ਕੁਝ ਡਾਊਟ ਜਿਹਾ ਹੁੰਦਾ ਹੋ ਰਿਹਾ ਸੀਗਾ, ਠੀਕ ਹੈ ਜੀ। ਹੁਣ ਡਾਊਟ ਆਪਣਾ ਕਲੀਅਰ ਕਰਨਾ ਕਿਉਂਕਿ ਅਸੀਂ ਛੱਡ ਕੇ ਚਲੇ ਸੀਗੇ, ਕੱਲ ਨੂੰ ਫੇਰ ਪਨਾਲਾ ਉੱਥੇ ਹੋਵੇ।
ਉੱਥੇ ਹੋਵੇ, ਸਹੀ ਗੱਲ ਹੈ ਜੀ।
ਜੇ ਨਹੀਂ ਸਾਂਭ ਸਕਦੇ ਫਿਰ ਮੈਨੂੰ ਦੱਸ ਦੇਣਾ, ਅਸੀਂ ਤਾਂ ਹੈਗੇ ਆ ਫਿਰ, ਕਿਉਂਕਿ ਅੱਜ ਦੇ ਜ਼ਮਾਨੇ 'ਚ ਜਿਹਦੀ ਭੈਣ ਉਹਦੀ ਭੈਣ ਵਾ, ਹੋਰ ਕਿਸੇ ਦੀ ਕੁਝ ਨਹੀਂ ਲੱਗਦੀ, ਹੋਰ ਕਿਸੇ ਦੀ ਕੁਝ ਨਹੀਂ ਲੱਗਦੀ।
ਕੰਬਣ ਡਈ ਆ।
ਹਾਂ,
ਕਿਸੇ ਗੁਰਦੁਆਰੇ ਵਗੈਰਾ ਨੂੰ ਛੱਡ ਆਏ, ਬਾਬੇ ਦਾ ਬਹਾਨਾ ਬਣਾ ਕੇ ਕਿਤੇ ਲਾ।
ਹਾਂ। ਚੁੱਪ ਭਾਜੀ, ਚੁੱਪ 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 ਚੁੱਪ। ਹਾਂ, ਕਿਉਂਕਿ ਇਹਨਾਂ ਦੇ ਬਿਆਨ ਨਹੀਂ ਰਲ ਰਹੇ ਇਹਨਾਂ ਦੇ। ਜੇਕਰ ਮੈਂ ਅੱਜ ਇੱਥੇ ਤੁਹਾਡੇ ਕੋਲ ਆਇਆ ਵਾ ਨਾ, ਸੱਚ ਇੱਕ ਹੁੰਦਾ ਵਾ ਤੇ ਝੂਠ ਹਜ਼ਾਰ ਹੁੰਦਾ।
ਮੈਂ ਤੁਹਾਨੂੰ 100 ਵਰਗੀ ਪਹਿਲਾਂ ਹੀ ਕਹਿਤੀ।
ਹਾਂ ਠੀਕ, ਹਾਂਜੀ।
ਭਾਜੀ ਮੇਰੀ ਗੱਲ ਸੁਣ। ਇੱਥੇ ਤਾਂ ਨਹੀਂ ਨਾ ਆਇਆ।
ਬਾਈ ਜੀ ਕੋਈ ਗੱਲ ਨਹੀਂ। ਹਾਂ ਹੂੰ ਹੂੰ
ਇੱਥੇ ਤਾਂ ਨਹੀਂ ਨਾ ਲਿਆ। ਉਹ ਬੰਦਾ ਜੇ ਸਾਨੂੰ ਇੰਨਾ ਕੁ ਤਵਾਰ ਵੀ ਜੋ ਗੱਲ ਕਰੂਗਾ ਸਹੀ ਕਰੂਗਾ।
ਹਾਂ
ਉਹਦਾ ਆਪਾਂ ਕਹਿੰਨੇ ਆ
ਜੋ ਗੱਲ ਕਰੂਗਾ
ਨਹੀਂ, ਉਹ ਬੰਦਾ ਸਹੀ।
ਕਿਉਂਕਿ ਇਸ ਵੀਰ ਨੇ, ਆ ਜਾ ਵੀਰੇ ਇੱਧਰ ਆ ਜਾ, ਮੈਂ ਤੇਰਾ ਦੁਸ਼ਮਣ ਨਹੀਂ ਆ, ਪਰ ਮੈਂ ਇਸ ਭੈਣ ਦੀ ਬਾਬਤ ਮੈਂ ਗੱਲ ਨਿਚੋੜ ਤੇ ਕੱਢਣਾ ਨਾ, ਕਿਉਂਕਿ ਇਸ ਵੀਰ ਨੇ ਦੱਸਿਆ ਕੁਝ, ਇਸ ਭੈਣ ਨੇ ਦੱਸਿਆ ਕੁਝ ਆ।
ਅਸੀਂ ਕਹੀਏ ਉਹ ਬੇਈਮਾਨੀ ਨਾਲ ਛੱਡ ਆਇਆ ਉਹ ਜੇ ਕਿ ਅਸੀਂ ਉਹ ਟਾਈਮ ਤੇ ਨਾਲ ਨਹੀਂਗੇ।
ਕੋਈ ਗੱਲ ਨਹੀਂ ਭੈਣੇ, 2 ਮਿੰਟ ਚੁੱਪ ਰਹਿ, ਮੇਰੀ ਗੱਲ ਸੁਣੋ ਇੱਕ।
ਗਲਤ ਨਹੀਂ ਕੋਈ।
ਠੀਕ ਹੈ ਜੀ, ਜਿਹਦਾ ਹੋਵੇ ਨਾ ਨਾਲ ਆ ਕਹਿੰਦੇ ਹੁੰਦੇ ਆ ਸਨੇਹ ਹੋਵੇ ਨਾਲ, ਠੀਕ ਹੈ ਜੀ, ਉਹ ਬੰਦਾ ਭੱਜ ਕੇ ਆਣ ਕੇ ਮਿਲਦਾ। ਠੀਕ ਹੈ ਜੀ।
ਅਸੀਂ ਤੇ ਸਾਹਮਣੇ ਤੇ ਘਰੇ ਵੀ ਮੈਂ ਕਿਹਾ ਸ਼ੁਕਰ ਹੈ।
ਭੱਜ ਕੇ ਆਣ ਕੇ ਮਿਲਦਾ, ਜਿਹਦੇ ਵਿਛੜੇ ਹੋਣ ਉਹਨੂੰ ਪਤਾ ਹੁੰਦਾ।
ਉਹ ਵੀਰ ਨੇ ਆ ਕੇ ਭੈਣ ਨੂੰ ਪੁੱਛਿਆ ਨਹੀਂ ਤੂੰ ਕਿੱਧਰ ਚਲ ਗਈ?
ਸਾਡਾ ਤੇ ਕਿਤੇ ਐਡਾ ਜਵਾਨ
ਹਾਂ, ਇੰਨਾ ਤੈਨੂੰ ਅਸੀਂ ਲੱਭਿਆ, ਕਿੱਧਰ ਚਲ ਗਈ?
ਮੈਂ ਮੈਂਟਲ ਹੋਈ ਪਈ।
ਹਾਂ
ਮੇਰਾ ਘਰ ਵਾਲਾ ਕਹਿੰਦਾ ਵਾ ਮੇਰੇ ਭੈਣ ਭਰਾਵਾਂ ਨੂੰ, ਕਹਿੰਦਾ ਜਦੋਂ ਦਾ ਗੁਰਜੀਤ ਇਸ ਤਰ੍ਹਾਂ ਆਇਆ ਉਦੋਂ ਦੀ ਹੋਈ ਇਸ ਤਰ੍ਹਾਂ ਦੀ ਹੈ, ਕਿਤੇ ਪਹਿਲਾਂ ਇਸ ਤਰ੍ਹਾਂ ਦੀ ਥੋੜਾ।
ਤੁਸੀਂ ਭੈਣ ਜੀ
ਆ ਜਾ ਵੀਰੇ, ਬਹਿ ਜਾ, ਕੋਈ ਗੱਲ ਨਹੀਂ, ਬਹਿ ਜਾ ਬਹਿ ਜਾ।
ਉਹ ਬਾਹਰੋਂ ਆ ਕੇ ਭੈਣ ਨੂੰ ਵੇਖੇ, ਜਿਹਨੇ 3 ਦਿਨ ਲੱਭਿਆ ਹੋਊਗਾ ਭੈਣ ਨੂੰ, ਉਹ ਟੁੱਟ ਕੇ ਨਾ ਮਿਲੂਗਾ ਭੈਣ ਉਹਦੇ ਨਾਲ ਵੀ ਤੂੰ ਕਿੱਧਰ ਚਲ ਗਈ ਹੈ, ਮੈਂ ਤੈਨੂੰ ਇੰਨਾ ਲੱਭਿਆ, ਇੰਨਾ ਤੈਨੂੰ ਕੋਸਿਆ, ਕਿੱਧਰ ਚਲ ਗਈ
ਜਿਹੜੇ ਭੈਣ ਭਰਾਵਾਂ ਵਾਲੀ ਖਿੱਚ ਆ ਨਾ,
ਉਹਨੇ ਸਿਰ ਤੇ ਹੱਥ ਵੀ ਨਹੀਂ ਰੱਖਿਆ ਉਹਦੇ ਆਈ ਦੇ ਵਿਚਾਰੀ ਦੇ ਤੇ ਆਰਾਮ ਨਾਲ ਉਧਰ ਖੜ ਗਿਆ ਸਿਰ ਤੇ ਹੋ ਕੇ।
ਪੁੱਛਿਆ ਵੀ ਨਹੀਂ ਉਹਨੂੰ।
ਇਹ ਚੀਜ਼ਾਂ ਅਸੀਂ ਬਾਤ ਕਰਦੇ ਹਾਂ ਸਾਰੀਆਂ ਨਾ।
ਆ ਵੀਰਾ, ਹੋਰ ਵੀਰੇ ਕਿੱਦਾਂ? ਅੱਛਾ, ਕੌਣ ਹੈ?
ਹਾਂਜੀ।
ਇਹ ਕੌਣ ਆ?
ਮੇਰੀ ਭੈਣ ਹੀ ਹੈ।
ਭੈਣ ਆ? ਅੱਛਾ ਅੱਛਾ, ਇਹ ਕਦੋਂ ਦੀ ਗੁੰਮ ਹੋਈ ਵੀਰੇ?
ਇਹ ਵੀਰ ਜੀ ਹੋ ਗਏ ਜੋ 2 ਦਿਨ ਹੋ ਗਏ ਜੋ।
ਅੱਛਾ ਅੱਛਾ।
ਹਾਂਜੀ।
ਕਿੱਥੋਂ ਗੁੰਮ ਹੋਈ?
ਇਹ ਜੋ ਅਸੀਂ ਭੈਣੀ ਖੜਿਆ ਸੀ ਇਹਨੂੰ।
ਅੱਛਾ, ਭੈਣੀ।
ਮੈਂ ਇਹਨੂੰ ਖੜਿਆ ਸੀ।
ਅੱਛਾ।
ਮੈਂ ਆਪਣੀ ਭੈਣ ਕੋਲ ਖੜਿਆ ਸੀ ਇਹਨੂੰ ਕਿ ਦਿਮਾਗੀ ਹਾਲਤ ਨਹੀਂ ਸਹੀ ਥੋੜੀ ਜੀ।
ਹਾਂ।
ਮੈਂ ਖੜਿਆ ਉਹਦੇ ਕੋਲ ਕਿ ਇਹਦਾ ਕੀ ਕਰੀਏ ਇਲਾਜ ਹੁਣ।
ਹਾਂ।
ਉਹ ਆਂਦੀ ਚਲੋ ਕੋਈ ਨਹੀਂ ਦਿਖਾ ਲੈਂਦੇ ਆ।
ਅੱਛਾ।
ਹੂੰ, ਤੇ ਅਸੀਂ ਦਿਖਾਉਣ ਗਏ।
ਹਾਂ।
ਮੈਂ ਮਾੜਾ ਜਿਹਾ ਅੰਦਰ ਵੜ ਗਿਆ ਦੁਕਾਨ 'ਚ।
ਅੱਛਾ।
ਇਹ ਪਤਾ ਨਹੀਂ ਕਿਹਨੂੰ ਚਲ ਗਈ ਕਿਹਨੂੰ ਨਹੀਂ।
ਦੁਕਾਨ ਕਿੱਥੇ ਗਏ?
ਇੱਥੇ ਗਏ ਹਾਂ।
ਕਿਹੜੇ ਕਿਹੜੇ ਪਿੰਡ ਗਏ ਹੋ?
ਸਹੀ ਸਹੀ ਦੱਸ।
ਸਹੀ ਦੱਸਣਾ ਜਿਹੜੇ ਪਿੰਡ ਗਏ।
ਆਹ ਜਿਹੜਾ ਪਿੰਡ ਇਧਰ ਨਾਲ ਪਿੰਡ ਆ, ਇੱਥੇ ਦਿਖਾਉਣ ਗਏ ਹਾਂ।
ਅੱਛਾ।
ਇਹ ਪਤਾ ਨਹੀਂ।
ਤੇ ਇਹਨੂੰ ਵੀਰ ਨੂੰ ਦੱਸ ਕੇ ਗਏ ਸੀ ਤੁਸੀਂ?
ਹਾਂਜੀ।
ਇਹਨੂੰ ਵੀਰ ਨੂੰ ਦੱਸ ਕੇ ਗਏ ਸੀਗੇ ਵੀ ਇੱਥੇ ਚੱਲੇ?
ਹਾਂ, ਘਰੋਂ ਦੱਸ ਗਿਆ ਜਦੋਂ ਅਸੀਂ ਜਾਣ ਲੱਗੇ ਹਾਂ।
ਇਹਨੇ ਵੀਰ ਨੂੰ ਵੀ ਦੱਸਿਆ ਵੀ ਭੈਣ ਨੂੰ ਵਿਖਾਉਣ ਚੱਲੇ ਆ?
ਆਹੋ।
ਅੱਛਾ।
ਹਾਂਜੀ।
ਹਾਂ ਵੀਰ, ਉਹ ਵੀਰ ਮੇਰੇ, ਤੁਸੀਂ ਕੀ ਕਿਹਾ ਸੀਗਾ ਮੈਨੂੰ ਕਿ ਕਿੱਥੋਂ ਗੁੰਮ ਹੋਈ ਕੁੜੀ?
ਬਾਬਾ ਮੇਰੇ ਦੱਸੋ ਗੱਲ ਬਾਰੇ।
ਲੈ ਹੱਦ ਹੋ ਗਈ।
ਲੈ ਬਸੋਂ ਗੱਲ ਬਾਹਰ ਹੈ।
ਵੀਡੀਓ ਬਣ ਰਹੀ ਆ ਬਈ, ਤੁਹਾਡੇ ਦੋਵਾਂ ਭਰਾਵਾਂ ਦੇ ਬਿਆਨ ਨਹੀਂ ਰਲੇ।
ਵੀਡੀਓ ਬਣ ਰਹੀ ਹੈ।
ਇਸੇ ਵੀਰ ਨੇ ਪਤਾ ਕੀ ਕਿਹਾ ਵਾ? ਮੈਂ ਤੂੰ ਮੇਰਾ ਭਰਾ ਦੁਸ਼ਮਣ ਨਹੀਂ ਹੈਗਾ, ਮੈਂ ਤੁਹਾਡੇ ਤੇ ਕੋਈ ਚੜ੍ਹਾਈ ਕਰਨ ਨਹੀਂ ਆਇਆ, ਕਿ ਇੱਕ ਭੈਣ ਦੀ ਇੱਜ਼ਤ ਦਾ ਸਵਾਲ ਵਾ, ਮੈਂ ਤਾਦ ਤੁਹਾਡੇ ਨਾਲ ਸਿਰ ਖਪਾਈ ਕਰਨੇ ਆ, ਸਵਾਲ ਜਵਾਬ ਕਰਨੇ।
ਹਾਂਜੀ। ਨਹੀਂ ਨਹੀਂ। ਹਾਂਜੀ, ਮੈਨੂੰ ਭਾਜੀ ਪਤਾ ਵਾ।
ਮੇਰੇ ਵੀਰ ਗੱਲ ਸੁਣੀ, ਵੀਰ ਨੇ ਪਤਾ ਕੀ ਕਿਹਾ?
ਗੱਲ ਸੁਣ।
ਹਾਂ।
ਮੇਰੇ ਤੋਂ ਵੀਡੀਓ ਬਣਨੀ ਆ।
ਹਾਂਜੀ।
ਵੀਰ ਕਹਿੰਦਾ ਕਿ ਸਾਡੇ ਘਰੋਂ ਗੁੰਮ ਹੋਈ ਆ ਭੈਣ, ਕੰਧ ਟੱਪ ਕੇ ਗਈ ਆ।
ਭਾਜੀ ਪਹਿਲਾਂ 2 ਦਿਨ ਇਸ ਤਰ੍ਹਾਂ ਹੀ ਕਰਦੀ ਰਹੀ ਨਾ ਇਹ।
ਨਹੀਂ ਨਹੀਂ ਨਹੀਂ, ਜਿੱਧਰ ਇੱਥੋਂ ਗਈ ਆ, ਜਿੱਧਰ ਹੁਣ ਲੱਭੀ ਨਹੀਂ ਆ, ਕਹਿੰਦਾ ਘਰੋਂ ਗੁੰਮ ਹੋਈ ਆ, ਕੰਧ ਟੱਪ ਕੇ ਚਲੇ ਗਈ ਆ।
ਆਹੋ। ਹੂੰ।
ਤੇ ਤੁਸੀਂ ਕੀ ਕਿਹਾ?
2 ਦਿਨ।
ਤੁਸੀਂ ਹੁਣੇ ਕੀ ਕਿਹਾ ਕਿ ਮੈਂ ਭਰਾ ਨੂੰ ਦੱਸ ਕੇ ਗਿਆ ਵੀ ਅਸੀਂ ਇੱਧਰ ਘੁਰਕਵਿੰਡ ਇਹਨੂੰ ਕਿਸੇ ਸਿਆਣੇ ਨੂੰ ਵਿਖਾਉਣ ਚੱਲੇ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਆ, ਬਿਆਨ ਹੁਣ ਦੱਸੋ ਵੀ ਤੇਰੇ ਸੱਚੇ ਆ ਕਿ ਇਹਦੇ ਸੱਚੇ ਆ?
ਹਾਂਜੀ, ਮੇਰੀ ਹੈ।
ਤੇਰੇ ਸੱਚੇ ਆ, ਤੇ ਉਹਨੂੰ ਫਿਰ ਉਹ ਫਿਰ ਝੂਠ ਕਿਉਂ ਆ ਵਿੱਚ? ਮੰਨ ਕੇ ਚੱਲੋ ਹੁਣ ਅਸੀਂ ਇੱਥੇ ਆਏ ਆ, ਤੁਹਾਡੇ ਪਿੰਡ ਆਏ ਆ, ਠੀਕ ਹੈ ਜੀ, ਸਾਰਿਆਂ ਨੂੰ ਪਤਾ ਵੀ ਤੁਹਾਡੇ ਪਿੰਡ ਆਏ ਆ।
ਹਾਂਜੀ ਹਾਂਜੀ। ਹਾਂਜੀ।
ਮੈਂ ਕਹਿ ਦੇਵਾਂ ਕਿ ਮੈਂ ਤੁਹਾਡੇ ਪਿੰਡ ਆਇਆ ਹੀ ਨਹੀਂ ਆ, ਫਿਰ ਬਿਆਨ ਰਲ ਨਹੀਂ ਡਿਆ ਤੇ ਕੋਈ ਸ਼ੱਕ ਤੇ ਪੈਦਾ ਹੋ ਰਿਹਾ ਨਾ,
ਹਾਂਜੀ। ਹਾਂਜੀ, ਉਹ ਤੇ ਗੱਲ ਹੈਗੀ ਆ, ਪਰ ਨਹੀਂ ਇਹੋ ਜਿਹੀ ਗੱਲ
ਆ ਡੌਟ ਤਾਂ ਹੁੰਦਾ ਹੀ ਆ, ਉਹ ਕੋਈ
ਡਾਊਟ ਪੈਦਾ।
ਨਹੀਂ ਭਾਜੀ।
ਕਰੇ ਕੋਈ
ਮੈਨੂੰ ਬਈ ਮੈਨੂੰ ਰਿਪੋਰਟ ਮਿਲੀ ਆ, ਮੈਨੂੰ ਉਦਾਂ ਵੀ ਪਿੰਡੋਂ ਵੀ ਰਿਪੋਰਟ ਮਿਲੀ
ਹਾਂਜੀ ਹਾਂਜੀ।
ਹਾਂਜੀ।
ਆ ਵੀ ਆਹ ਭੈਣ ਦਾ ਇੱਥੇ ਘਰ ਦੇ ਵਿੱਚ ਇਹਦੀ ਇੱਜ਼ਤ ਮਾਨ ਸਤਿਕਾਰ ਨਹੀਂ ਹੁੰਦਾ।
ਨਹੀਂ ਭਾਜੀ, ਮੈਂ ਨਾ ਥੋੜੇ ਕੁ ਦਿਨ ਦੁਕਾਨ ਤੇ ਰਹਿੰਦਾ ਨਾ, ਤੇ ਮੈਨੂੰ ਨਹੀਂ ਪਤਾ ਕਿ ਚਲੋ ਲੜਦੇ ਝਗੜਦੇ ਜੋ ਮਰਜ਼ੀ।
ਨਹੀਂ, ਹੁਣ ਮੈਨੂੰ ਤੁਸੀਂ ਇਹੋ ਦੱਸ ਦਿਓ ਵੀ ਸੱਚ ਇਹ ਵੀਰ ਨੇ ਬੋਲਿਆ ਵਾ ਕਿ ਤੁਸੀਂ ਬੋਲਿਆ?
ਭਾਜੀ ਮੈਂ ਕਹਿੰਦਾ ਤੁਹਾਨੂੰ ਕਿ ਸੱਚ ਮੈਂ ਕਿਹਾ ਵਾ।
ਸੱਚ ਤੁਸੀਂ ਕਿਹਾ, ਪਰ ਤੁਸੀਂ ਕਿਹਾ ਕਿ ਮੈਂ ਆਪਣੇ ਭਰਾ ਨੂੰ ਦੱਸ ਕੇ ਗਿਆ ਵਾਂ ਕਿ ਮੈਂ ਭੈਣ ਕੋਲ ਜਾ ਕੇ ਤੇ ਉੱਥੇ ਉਹਨੂੰ ਵਿਖਾਉਣਾ ਵਾ, ਘੁਰਕਵਿੰਡ ਵਿਖਾਉਣਾ ਵਾ, ਉੱਥੇ ਇਹ ਪਾਸੇ ਹੋ ਗਈ।
ਹਾਂਜੀ। ਹਾਂਜੀ। ਹਾਂਜੀ।
ਮੇਰੀ ਗੱਲ ਸੁਣ ਮੇਰੇ ਵੀਰ, ਇਹਨੂੰ ਕੋਈ ਟਾਇਰ ਨਹੀਂ ਲੱਗੇ ਭੈਣ ਨੂੰ, ਕੋਈ ਇਹਨੂੰ ਕੋਈ ਸਪੀਡ ਨਹੀਂ ਲੱਗੀ, ਮੰਨ ਕੇ ਚਲੋ।
ਭਾਜੀ ਮੈਂ ਮਗਰ ਮਗਰ ਇਹਦੇ ਦੇ ਇਹ ਪਤਾ ਹੀ ਨਹੀਂ ਕਿਹਨੂੰ ਚਲ ਗਈ ਸੀ। ਮੁੜ ਕੇ ਮੈਂ ਇਹਨਾਂ ਨੂੰ ਫੋਨ ਲੈ ਗਈ ਕੁੜੀ ਕੀ।
ਉਹ ਤੁਹਾਡੀ ਉਹ ਭਰਜਾਈ ਕਹਿੰਦੇ ਆ ਕਿ ਚੂਸਲੇਵੜ ਖੜਿਆ ਸੀ ਆ।
ਹਾਂਜੀ।
ਉਹ ਕਹਿੰਦੇ ਚੂਸਲੇਵੜ ਖੜਿਆ ਸੀ, ਉੱਥੇ ਕੋਈ ਸਿਆਣਾ ਹੈਗਾ ਵਾ। ਚੱਲ ਸਿਆਣੇ ਦੇ ਖੜੋ ਕਿਤੇ ਖੜੋ, ਉਹਦੀ ਮੈਨੂੰ ਨਹੀਂ ਆ, ਪਰ ਤੁਸੀਂ ਕਹਿੰਦੇ ਘੁਰਕਵਿੰਡ ਗਿਆ, ਉਹ ਕਹਿੰਦੇ ਖੜਿਆ ਸੀਗਾ ਚੂਸਲੇਵੜ।
ਉਹ ਤੇ ਕੋਈ ਨਹੀਂ ਆ। ਹਾਂ। ਹਾਂਜੀ, ਖੜਿਆ ਸੀ।
ਇਹਨਾਂ ਪਿੰਡਾਂ 'ਚ ਵੀ ਅੰਤਰ ਆ, ਫਿਰ ਤੁਹਾਡੇ ਭਰਾ ਦੀ ਤੇ ਤੁਹਾਡੀ ਬੋਲੀ ਦੇ ਵਿੱਚ ਵੀ ਅੰਤਰ ਆ। ਠੀਕ ਹੈ ਜੀ।
ਨਹੀਂ ਬਾਬਾ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਆਪਣੀ ਭੈਣ ਨੂੰ, ਆਪਦੀ ਭੈਣ ਨੂੰ ਅਸੀਂ ਆਪਣੀ ਖੁਦ ਕੱਢ ਦਿੰਦੇ ਘਰੇ।
ਮੈਂ ਭਈਆ ਸਾਰੇ ਵੀਰ ਗਵਾਹ ਵਾ ਇੱਥੇ, ਉਹ ਭੈਣ ਗਵਾਹ ਆ, ਵੀਰ ਗਵਾਹ ਵਾ, ਕੈਮਰਾ ਇੱਥੇ ਗਵਾਹ ਵਾ।
ਹਾਂਜੀ, ਮੈਨੂੰ ਪਤਾ ਕੈਮਰੇ ਆ, ਪਰ ਮੈਂ ਆਪਣੀ ਭੈਣ ਨੂੰ ਥੋੜੀ ਇਸ ਤਰ੍ਹਾਂ ਕੱਢ ਦੇਣਾ ਸੀ ਘਰੋਂ।
ਹਾਂ, ਪਰ ਬਈ ਇਹ ਤਾਂ ਹੁਣ ਤੁਹਾਨੂੰ ਪਤਾ ਹੋਊਗਾ ਨਾ ਵੀ ਤੁਸੀਂ।
ਮਗਰ ਮਗਰ ਇਹਦੇ ਫਿਰ, ਮੈਂ ਇਹਦੇ ਤੇ ਮਗਰ ਮਗਰ ਫਿਰਦਾ ਰਿਹਾ ਕਿ ਸਾਡੀ ਭੈਣ ਗਵਾਚ ਗਈ ਆ। ਮੈਂ 2 ਦਿਨ ਰੋਂਦਾ ਰਿਹਾ ਇਹਦੇ ਬਦਲੇ ਘਰੇ ਇੱਥੇ ਆ ਗਏ।
ਇਹਨੂੰ ਦੱਸ ਕੇ ਨਹੀਂ ਗਿਆ ਫਿਰ?
ਹਾਂਜੀ।
ਇਹਨੂੰ ਦੱਸ ਕੇ ਨਹੀਂ ਗਿਆ?
ਕਿੱਥੇ?
ਵੀਰ ਨੂੰ ਵੀ ਮੈਂ ਇੱਥੇ ਭੈਣ ਨੂੰ ਵਿਖਾਉਣ ਚੱਲਿਆ ਵਾਂ।
ਉਹ ਇਹੀ ਬਾਬਾ ਜੀ ਤੁਹਾਨੂੰ ਕਹਿੰਦਾ, ਮੈਂ ਦੱਸ ਕੇ ਗਿਆ ਖੁਦ, ਮੈਂ ਤਿਆਰ ਕੀਤੇ ਸੀ ਇਹਨੂੰ ਕੁੜੀ ਨੂੰ।
ਉਹ ਦਿਮਾਗੀ ਸਹੀ ਆ ਪੂਰਾ?
ਹਾਂਜੀ।
ਉਹਨੂੰ ਚੇਤਾ ਚੂਤਾ ਤਾਂ ਨਹੀਂ ਭੁੱਲਦਾ ਉਹਨੂੰ?
ਮੈਨੂੰ ਨਹੀਂ ਉਹਦੇ ਬਾਰੇ ਪਤਾ, ਪਰ ਮੈਨੂੰ
ਤੇ ਬਈ 2 ਦਿਨ ਪਹਿਲਾਂ ਪਤਾ ਮੰਨ ਕੇ ਚਲੋ ਮੇਰੇ ਘਰੋਂ ਕੋਈ ਬੰਦਾ ਗਾਇਬ ਹੋਇਆ ਵਾ।
ਮੈਂ ਤੁਹਾਨੂੰ ਇਹੋ ਆਖਿਆ ਵੀ 2 ਦਿਨ ਮੁੰਡਾ ਦੁਕਾਨ ਤੇ ਨਹੀਂ ਵੜਿਆ, ਅੱਜ ਗਿਆ ਕੀ ਆਖਿਆ ਮੈਨੂੰ ਬਾਬਾ ਜੀ ਮੇਰੀ, ਮੈਂ ਕਿਹਾ ਬਾਬਾ ਜੀ ਇਹਨੂੰ ਮੈਂ ਪੁੱਛਿਆ ਜਾ ਕੇ, ਮੈਂ ਕਿਹਾ ਗੁੜੀਆ ਲੱਭੀ? ਕਹਿੰਦਾ ਨਹੀਂ। ਮੈਂ ਕਿਹਾ ਫੋਟੋ ਹੈਗੀ ਕੋਈ? ਕਹਿੰਦਾ ਨਹੀਂ ਹੈਗੀ। ਮੈਂ ਕਿਹਾ ਯਾਰ ਫੋਟੋ ਨਹੀਂ ਹੈਗੀ ਤੇ ਗੁੜੀਆ ਲੱਭੂਗੀ ਕਿੱਦਾਂ? ਇਹ ਜਰਾ ਚੁੱਪ
ਤੇ ਹੁਣ ਬਾਬਾ
ਬਈ ਸਾਨੂੰ ਇਸ ਪਰਿਵਾਰ ਦਾ ਦਰਦ ਸੀ, ਭੈਣ ਦਾ ਦਰਦ ਸੀ, ਤਾਂ ਦੇ ਆਏ ਹਾਂ। ਵੀਰ ਨੂੰ ਅੱਜ ਮੈਂ ਪਹਿਲੇ ਦਿਨ ਮਿਲਿਆ। ਬੰਦਾ ਈਰਖਾ ਉਹਦੇ ਨਾਲ ਕਰਦਾ ਵਾ ਜਿਹਨੂੰ ਬੰਦਾ ਜਾਣਦਾ ਹੋਵੇ, ਜਿਹਨੂੰ ਜਾਣਦਾ ਹੀ ਨਹੀਂ, ਮਿਲਿਆ ਨਹੀਂ, ਉਹਦੇ ਨਾਲ ਕੀ ਈਰਖਾ ਕਰੂਗਾ? ਮਤਲਬ ਕਿ ਇਹ ਮੇਰਾ ਭਰਾ ਵਾ, ਮੈਂ ਇਹਨੂੰ ਕੋਈ ਮਾੜਾ ਨਹੀਂ ਸਮਝ ਰਿਹਾ, ਪਰ ਇਹ ਹੈ ਕਿ ਇੱਕ ਧੀ ਦੀ ਇੱਕ ਇੱਜ਼ਤ ਦਾ ਸਵਾਲ ਆ। ਅੱਜ ਅਸੀਂ ਛੱਡ ਕੇ ਚਲੇ ਜਾਈਏ, ਕੱਲ ਨੂੰ ਫੇਰ ਭੈਣ ਘਰੋਂ ਬਾਹਰ ਚਲ ਜੇ ਵੀ ਮੈਨੂੰ ਇਹ ਆ, ਇੱਕ ਤੇ ਹੁੰਦੀ ਨਾ ਘਰੋਂ ਆਪਣੇ ਆਪ ਚੱਲ ਜਾਣੀ ਵੀ ਦਿਮਾਗੀ ਸਹੀ ਨਹੀਂ ਆ, ਉਹਦੇ ਵਾਸਤੇ ਦੀ ਗੱਲ ਨਹੀਂ ਹੈ, ਪਰਿਵਾਰ ਦੇ ਵਾਸਤੇ ਦੀ ਗੱਲ ਨਹੀਂ ਹੈ। ਇੱਕ ਤੇ ਹੁੰਦਾ ਆਪਣੇ ਆਪ ਚੱਲ ਜਾਣਾ, ਉਹ ਤੇ ਕੁਦਰਤ ਦੀ ਜਨਾ, ਹੁਣ ਉਹਦੇ ਚ ਆਪਾਂ ਕੀ ਕਰ ਸਕਦੇ ਹਾਂ। ਪਰ ਇੱਕ ਹੁੰਦਾ ਵਾ ਵੀ ਆਪ ਘਰ ਦੇਣਾ ਘਰੋਂ।
ਨਹੀਂ, ਬਾਬਾ ਜੀ।
ਇਹਨੇ ਇਹੋ ਗੱਲ ਦੱਸੀ ਜਾ ਕੇ ਸਾਨੂੰ ਵੀ ਦੁਕਾਨ ਤੇ।
ਘਰੋਂ ਕਿਸੇ ਨੇ ਨਹੀਂ ਕੱਢਿਆ। ਇਹ 2 ਦਿਨ ਪਹਿਲਾਂ ਵੀ ਇਸ ਤਰ੍ਹਾਂ ਕਰਦੀ ਰਹੀ। ਇਹ ਕੰਧ ਟੱਪ ਕੇ ਮੈਂ ਡਿੱਬੀ ਵਰੋਂ ਜਾ ਕੇ ਇਹਨੂੰ ਦਿਨੇ ਤੜਕੇ ਲਿਆ ਇਹਨੂੰ 10 ਵਜੇ। ਧੁੰਦ ਇੰਨੀ ਪਈ ਸੀ ਤੇ ਕੋਈ ਨਾ ਸਿਰ ਤੇ ਲੀੜਾ ਨਾ ਕੁਝ ਵੀ।
ਨਹੀਂ, ਹੁਣ ਤੁਸੀਂ, ਮੈਂ ਕੋਈ ਜ਼ਿਆਦੀਆਂ ਗੱਲਾਂ ਨਹੀਂ ਕਰ ਰਿਹਾ, ਆਹ ਸਾਰੇ ਵੀਰ ਬੈਠੇ, ਮੈਂ ਇਕੱਲਾ ਨਹੀਂ ਹਾਂ, ਕੈਮਰਾ ਵੀ ਸਾਡਾ ਔਨ ਸੀਗਾ। ਹੁਣ ਵੀਰ ਨੂੰ ਮੈਂ ਪਹਿਲਾਂ ਪੁੱਛਿਆ, ਮੈਂ ਕਿਹਾ ਵੀਰੇ ਇਹ ਭੈਣ ਕਿੱਦਾਂ ਘਰੋਂ ਗਈ? ਪਹਿਲਾਂ ਭਰਜਾਈ ਨੂੰ ਪੁੱਛਿਆ ਮੈਂ ਆਪਣੀ ਨੂੰ, ਠੀਕ ਹੈ, ਭੈਣ ਨੂੰ ਪੁੱਛਿਆ, ਭੈਣ ਕਹਿੰਦੀ ਹੈ ਕਿ ਵੀਰੇ ਇਹ ਆ ਗਏ ਸੀ ਕਿਤੇ ਦਵਾਈ ਲੈਣ, ਉਹ ਤੋਂ ਗੁੰਮ ਹੋ ਗਈ, ਠੀਕ ਹੈ ਜੀ।
ਖੜਿਆ ਵਾ।
ਫਿਰ ਵੀਰ ਨੂੰ ਪੁੱਛਿਆ, ਵੀਰ ਕਹਿੰਦਾ ਕਿ ਵੀਰ ਇਹ ਘਰੋਂ ਕੰਧ ਟੱਪ ਕੇ ਗਈ ਆ, ਠੀਕ ਹੈ ਜੀ। ਚਲੋ ਉਹ ਕਹਿੰਦੀ ਸੀ ਚੂਸਲੇਵਾੜ ਖੜਿਆ, ਤੁਸੀਂ ਆਣ ਕੇ ਕਹਿਤਾ ਕਿ ਅਸੀਂ ਘੁਰਕਵਿੰਡ ਖੜਿਆ ਹਨਾ। ਘੁਰਕਵਿੰਡ ਤੇ ਚੂਸਲੇਵਾੜ ਚ 10-15 ਕਿਲੋਮੀਟਰ ਦਾ ਫਰਕ ਆ, ਠੀਕ ਹੈ ਜੀ। ਤੇ ਹੁਣ ਵੀਰ ਜੀ ਦੀ ਬਾਣੀ ਇਹ ਕਹਿ ਰਹੀ ਸੀ ਕਿ ਇਹ ਘਰੋਂ ਗਾਇਬ ਹੋਈ, ਪਰ ਮੈਨੂੰ ਪਤਾ, ਮੈਂ ਸੰਗਤ ਨੂੰ ਹੁਣ ਸੰਗਤ ਦੇ ਛੱਡ ਦੇਣਾ, ਪਿੰਡ ਵਾਲਿਆਂ ਛੱਡ ਦੇਣਾ, ਪਤਾ ਵੀਰ ਲੱਗ ਜਾਂਦਾ ਹੁੰਦਾ ਪਿੰਡੋਂ, ਠੀਕ ਹੈ, ਵੀ ਆਪ ਛੱਡ ਕੇ ਆਏ ਆ ਕਿ ਜਾਂ ਕਿੱਦਾਂ ਗਏ ਆ।
ਨਹੀਂ, ਬਾਬਾ ਜੀ,
ਮੇਰੀ ਗੱਲ ਸੁਣ, ਭੈਣ ਨਾਲ ਗਈ ਸੀ ਤੁਹਾਡੇ?
ਹਾਂਜੀ।
ਭੈਣ ਨਾਲ ਗਈ ਸੀ?
ਹਾਂ।
ਤੇਰੀ ਸਗੀ ਭੈਣ?
ਹਾਂ।
ਉਹਨੂੰ ਫੋਨ ਲਾ।
ਇੱਕ ਇੱਥੇ ਗੱਲ ਇਹ ਵੀ ਰੁਕ
ਇੱਕ ਹੋਰ ਮੈਨੂੰ ਪੁੱਛ ਲਈ, ਕਿਹੜੇ ਪਿੰਡ ਗਏ ਸੀ ਤੁਸੀਂ? ਗਏ ਸੀਗੇ ਘੁਰਕਵਿੰਡ ਗਏ ਸੀ ਨਾ?
ਹਾਂਜੀ।
ਨਹੀਂ, ਘੁਰਕ ਪਿੰਡ ਖੜਿਆ ਹੈ ਕਿ ਕਿੱਥੇ?
ਘੁਰਕਵਿੰਡ, ਇਹ ਵੀਰ ਕਹਿੰਦਾ ਘੁਰਕਵਿੰਡ ਖੜਿਆ ਸੀ, ਠੀਕ ਹੈ, ਉਹਨੂੰ ਹਾਂ।
ਹੋਲਡ ਕਰੀ ਇੱਕ ਮਿੰਟ, ਫੋਨ ਲਾਉਣ ਤੋਂ ਪਹਿਲਾਂ ਇੱਕ ਹੋਰ ਗੱਲ।
ਹਾਂ, ਹੋਰ ਕਰ ਲਾ, ਕਲੀਅਰ ਕਰ ਲੈਨੇ ਆਪਾਂ, ਜੇ ਭੈਣ ਨੇ ਦੱਸਦਾ ਕਲੀਅਰ ਹੋ ਜਾਣੀ।
ਇੰਨਾ ਕਿੰਨਾ ਕੁ ਸਮਾਨ ਲੈਣ ਲੱਗ ਪਿਆ ਸੀ ਤੂੰ ਦੁਕਾਨ ਤੇ ਕਿ ਜਿਹੜਾ ਇਹ ਤੇਰੀਆਂ ਨਜ਼ਰਾਂ ਤੋਂ ਚਲੇ ਗਈ ਦੂਰ? ਇਹ ਤਾਂ ਵਿਚਾਰੀ ਭੱਜ ਕੇ ਜਾਣ ਵਾਲੀ ਵੀ ਨਹੀਂ ਹੈਗੀ।
ਮੈਂ ਪਹਿਲਾਂ
ਨਹੀਂ, ਬਾਬਾ ਜੀ, ਉਹ ਨਹੀਂ ਗੱਲ ਹੈਗੀ।
ਕਿਹੜੀ ਕਿੱਥੋਂ ਗੁੰਮ ਹੋਈ, ਘੁਰਕਵਿੰਡੋਂ ਕਿ ਜਾਂ ਚੂਸਲੇਵੜ ਤੋਂ?
ਚੂਸਲੇਵੜ ਤੋਂ ਹੀ ਜੀ।
ਚੂਸਲੇਵੜ ਪਿੰਡ ਹੀ ਆ।
ਹਾਂਜੀ।
ਉਹ ਐਡਾ ਵੱਡਾ ਤੇ ਬਾਜ਼ਾਰ ਨਹੀਂ ਹੈਗਾ। ਪਤਾ ਮੈਂ ਵੀਰੇ ਉੱਥੇ ਮੇਰੀਆਂ ਅੱਧੀਆਂ ਰਿਸ਼ਤੇਦਾਰੀਆਂ ਉੱਥੇ ਆ, ਠੀਕ ਹੈ ਜੀ। ਚੂਸਲੇਵੜ ਲੰਘਦੇ ਟੱਪਦੇ ਰਹੀਦਾ। ਚੂਸਲੇਵੜ ਐਡਾ ਤਕੜਾ ਬਾਜ਼ਾਰ ਤਾਂ ਹੈਗਾ ਨਹੀਂ ਵੀ ਜਿਹੜਾ ਬੰਦਾ ਇੱਕ ਭੀੜ ਚ ਗੁੰਮ ਹੋ ਜਾਂਦਾ।
ਬਾਜ਼ਾਰ ਨਹੀਂ, ਪਿੰਡ ਹੀ, ਮੈਂ ਗਲੀ ਗਲੀ ਘੇਰੇ ਘੇਰੇ ਲਿਆਂਦਾ ਇਹਨੇ ਮੈਨੂੰ ਨਾਲ।
ਮੇਰੇ ਨਾਲ ਭੈਣ ਸੀ, ਨਾਲ ਨਿੱਕਾ ਜਵਾਕ ਹੀ ਭੈਣ ਦਾ ਨਾਲ।
ਭੱਜੀ ਫਿਰਦੀ
ਨਹੀਂ, ਭੱਜੀ ਫਿਰਦੀ ਰਹੀ ਗਲੀ ਗਲੀ?
ਗਲੀ 'ਚ ਭੱਜੀ ਫਿਰਦੀ ਰਹੀ।
ਤੁਸੀਂ ਵੇਖ ਲਈ ਭੱਜੀ?
ਹਾਂਜੀ।
ਬਾਈ ਜੀ, ਜੇ ਭੱਜੀ ਵੇਖ ਲਈ ਸੀ ਤੇ ਫੇਰ ਮੇਰੀ ਗੱਲ ਸੁਣੋ, ਜਦੋਂ ਬੰਦਾ ਵੇਖ ਹੀ ਲੈਂਦਾ, ਤੇਰੇ ਤੋਂ ਜ਼ਿਆਦਾ ਸਪੀਡ ਤੇ ਨਹੀਂ ਇਹਦੀ ਹੈਗੀ।
ਉਹ ਸਪੀਡ ਨਹੀਂ ਬਾਬਾ ਜੀ ਹੈਗੀ।
ਨਾ ਵੀਰਿਆ ਨਾ, ਮੈਂ ਇੱਕੋ ਗੱਲ ਤੈਨੂੰ ਦੱਸਦਾ, ਤੇਰੀ ਗੱਲ 'ਚ ਮੈਨੂੰ ਚੰਗਾ ਨਹੀਂ ਕੁਝ ਲੱਗ ਰਿਹਾ। ਜੇਕਰ ਤੂੰ ਭੈਣ ਵੇਖ ਲਈ, ਇੱਕ ਤਾਂ ਨਾ ਅੱਖਾਂ ਤੋਂ ਪਰੋਖੀ ਹੋ ਗਈ ਆ, ਪਤਾ ਹੀ ਨਹੀਂ ਲੱਗਾ ਵੀ ਹੁਣ ਕਿੱਥੇ ਚਲੇ ਗਈ। ਜਦੋਂ ਤੂੰ ਵੇਖ ਲਈ ਆ, ਤੈਨੂੰ ਪਤਾ ਮੇਰੀ ਭੈਣ ਇੱਧਰ ਜਾਣ ਡਈ ਆ, ਤੇਰੀ ਇਹਦੇ ਨਾਲ ਤੀਨੀ ਚੌਣੀ ਸਪੀਡ ਹੋਣੀ ਆ।
ਮੇਰੀ ਤੇ ਗੱਲ ਸੁਣੋ।
ਤੈਨੂੰ ਵੇਖ ਕੇ ਇਹਨੇ ਭੱਜਣਾ ਥੋੜ੍ਹੀ।
ਨਾਲ ਮੇਰੀ ਭੈਣ ਬੈਠੀ ਮਗਰ। ਹਲੇ ਉਹ ਬਹਿਣ ਲੱਗੀ, ਇਹ ਪਤਾ ਨਹੀਂ ਦਬਾ ਦਬੀ ਗਲੀ 'ਚ ਵੜ ਗਈ। ਇਹਦੇ ਮੈਂ ਮਗਰ ਮਗਰ ਲੱਭਦਾ ਰਿਹਾ, ਮਗਰ ਮਗਰ ਲੱਭਦਾ।
ਅਨਾਉਂਸਮੈਂਟ ਕਰਾਉਂਦਾ ਵੀ ਸਾਡੀ ਭੈਣ ਵਾ, ਮੈਂਟਲੀ ਡਿਸਟਰਬ ਵਾ, ਕਿਸੇ ਵੀਰ ਭਰਾ ਦੇ ਜੇ ਘਰੇ ਵੜ ਗਈ ਆ ਤੇ ਮਤਲਬ ਕਿ ਸਾਡੇ ਨਾਲ ਸੰਯੋਗ ਕਰੋ, ਸਾਨੂੰ ਦੱਸੋ। ਕੋਈ ਕਰਾਈ ਉੱਥੇ ਅਨਾਉਂਸਮੈਂਟ ਕਰਾਈ ਕੋਈ?
ਕਰਾਈ ਆ।
ਪਿੰਡ ਦੇ ਵਿੱਚ?
ਹਾਂਜੀ, ਕਰਾਈ।
ਵੇਖ ਲਾ। ਚੱਲ ਤੂੰ ਭੈਣ ਨੂੰ ਲਾ ਫੋਨ ਪਹਿਲਾਂ, ਆਪਾਂ ਕਲੀਅਰ ਹੀ ਕਰ ਲੈਨੇ ਆ।
ਕਰ ਲਓ।
ਹਾਂ, ਮੈਨੂੰ ਗੱਲ ਕਰਾਇਆ, ਮੈਂ ਗੱਲ ਕਰਾਂ।
ਲਾਏ ਮਾਰਨੇ ਆ।
ਮੈਨੂੰ ਗੱਲ ਕਰਾਇਆ, ਤੁਸੀਂ ਨਾ ਗੱਲ ਕਰਨੀ, ਮੈਨੂੰ ਗੱਲ ਕਰ, ਮੈਂ ਕਰਦਾ।
ਹਲੋ।
ਨੰਬਰ ਦੋ ਦਾ ਭੈਣ ਦਾ ਮੈਨੂੰ ਫੋਨ ਦੇ।
ਆਪਣੇ ਫੋਨ
ਆਪਣਾ ਫੋਨ ਦੇ ਦਿਓ। ਨਹੀਂ, ਮੈਂ ਆਪੇ ਫੋਨ ਲੈਣਾ। ਅਗਲਾ ਨੰਬਰ ਹੈ ਨਾ?
ਨਸ਼ਾ ਹੋਇਆ ਪਿਆ ਦਵਾਈ ਦਾ ਸਾਰਾ।
ਕਿਹਨੂੰ?
ਦਵਾਈ ਦਾ ਨਸ਼ਾ ਹੁੰਦਾ ਫੁੱਲ ਮੈਨੂੰ।
ਕੀ ਹੋਣ ਡਿਆ ਈ?
ਤੇ ਮੈਂ ਹੋਰ ਕਿਆ ਆਖਣਾ, ਮੈਨੂੰ ਪਤਾ ਨਹੀਂ ਲੱਗਣ ਡਿਆ।
ਪਿਆ ਲੰਮੇ।
ਜੇ ਦਵਾਈ ਮਾਰਦਾ ਰਿਹਾ ਇਹਨਾਂ ਜਵਾਕਾਂ ਨੂੰ ਪਰਾਂ।
ਪਿਆ ਲੰਮੇ ਫਿਰ ਹੁਣ ਮੱਝਾਂ।
ਪੈ ਜਾ ਮੇਰਾ ਭਰਾ, ਪੈ ਜਾ।
ਉਹ ਦਵਾਈ ਦਾ ਅਸਰ ਅੱਖਾਂ ਤੇ ਪੈਂਦਾ ਵਾ।
ਲੰਮੇ ਪੈ ਜਾ, ਮੈਂ ਕੱਲ ਆ
ਨਹੀਂ, ਤੂੰ ਮੁੜ ਕੇ ਮੈਨੂੰ ਆਖਦੇ ਨਹੀਂ ਆ ਨਹੀਂ ਤੇ ਤੇਰਾ ਦਿਮਾਗ ਕੰਮ ਨਹੀਂ ਕਰਨ ਡਿਆ ਤੇ ਤੂੰ ਮੈਨੂੰ ਲਾ ਕੇ ਜਵਾਕ ਜੋੜੇ।
ਪਰਾਂ ਕਰ ਲੈ ਇਹਨਾਂ ਨੂੰ।
ਫਿਰ ਹੀਟਰ ਤੋਂ ਧਿਆਨ ਨਾਲ।
ਸਾਰੇ ਦਿਮਾਗ ਕੰਮ ਕਰਨ ਡਿਆ ਜੀ।
ਕਰੀ ਜਾਂਦੀ ਤੇ ਇਸ ਤਰ੍ਹਾਂ।
ਹੈਲੋ।
ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣੇ, ਆ ਜਿਹੜੀ ਮਨਪ੍ਰੀਤ ਕੌਰ ਭੈਣ ਆ, ਕੀ ਲੱਗਦੀ ਤੁਹਾਡੀ?
ਇਹ ਵੀਰ ਜੀ ਮੇਰੀ ਭੈਣ ਆ।
ਅੱਛਾ ਅੱਛਾ, ਤੇ ਕਦੋਂ ਦੀ ਗੁੰਮ ਹੋਈ ਭੈਣੇ?
ਹਾਂਜੀ। ਇਹ ਵੀਰ ਜੀ ਕੱਲ ਪਰਸੋਂ ਦੀ ਹੋਈ ਆ, ਅੱਜ 3 ਦਿਨ ਹੋ ਗਏ ਇਹਨੂੰ। ਆਈ ਬੜਾ ਲੱਭਿਆ ਲਾਗੇ ਲਾਗੇ, ਕਿਤੇ ਨਹੀਂ ਲੱਭੀ ਸਾਨੂੰ।
ਅੱਛਾ ਅੱਛਾ, ਤੇ ਕਿੱਦਾਂ ਕਿੱਦਾਂ ਗੁੰਮ ਹੋ ਗਈ ਭੈਣੇ?
ਹਾਂਜੀ। ਇਹ ਵੀਰ ਜੀ ਅਸੀਂ ਵਿਖਾਉਣ ਲਿਆਏ ਸੀ ਏਦਾਂ ਬਾਬੇ ਕੋਲੋਂ ਇੱਥੇ ਚੂਸਲੇ ਆੜ।
ਅੱਛਾ।
ਉੱਥੋਂ ਸਾਡੇ ਤੋਂ ਛੁੱਟ ਕੇ ਭੱਜ ਗਈ ਆ।
ਅੱਛਾ, ਛੁੱਟ ਕੇ ਭੱਜ ਗਈ।
ਅਸੀਂ ਸਾਰਾ, ਹਾਂਜੀ, ਅਸੀਂ ਸਾਰਾ ਪਿੰਡ ਫੋਲ
ਕਿਹੜੇ ਪਿੰਡ ਵਿਖਾਉਣ ਆਏ ਸੀਗੇ ਤੁਸੀਂ?
ਚੂਸਲੇ ਆੜ।
ਚੂਸਲੇ ਵੜ ਵਿਖਾਉਣ ਆਏ। ਹਾਂ, ਕੌਣ ਕੌਣ ਆਏ ਸੀ ਵਿਖਾਉਣ?
ਹਾਂਜੀ। ਇਹ ਮੇਰਾ ਸਹੁਰਾ ਆਇਆ ਸੀ ਤੇ ਨਾਲ ਮੇਰਾ ਛੋਟਾ ਵੀਰ ਆਇਆ ਸੀ।
ਅੱਛਾ, ਕਾਹਤੇ ਆਏ ਸੀਗੇ?
ਮੋਟਰਸਾਈਕਲਾਂ ਤੇ ਆਏ ਹਾਂ।
ਅੱਛਾ।
ਹਾਂਜੀ, ਇੱਕ ਨਾਲ ਮੇਰੇ ਕੋਲ ਛੋਟਾ ਜਿਹਾ ਕਾਕਾ ਸੀ ਤੇ ਮੇਰੇ ਤੋਂ ਹੱਥ ਛੁਡਾ ਕੇ ਭੱਜ ਗਈ, ਮੇਰੇ ਤੋਂ ਫੜੀ ਨਹੀਂ ਗਈ ਇਹ।
ਅੱਛਾ।
ਹਾਂਜੀ।
ਉਦੋਂ ਤੁਹਾਡਾ ਵੀਰ ਕਿੱਥੇ ਸੀ ਨਿੱਕਾ?
ਵੀਰ ਵੀ ਨਾਲ ਹੀ ਉਹਦੇ, ਉਹ ਅਸੀਂ ਤੇ ਮੋਟਰਸਾਈਕਲ ਦੇ ਮਗਰ ਮਗਰ ਹੀ ਲਾਇਆ, ਇਹ ਸਾਡੇ ਬੰਨਾਂ 'ਚ ਹੀ ਨਹੀਂ ਆਈ ਕੁੜੀ।
ਅੱਛਾ, ਚੂਸਲੇ ਵੜ ਗੁੰਮ ਹੋਈ ਏ।
ਹਾਂਜੀ, ਚੂਸਲੇ ਗੁੰਮ ਹੋ ਗਈ, ਪਿੰਡ 'ਚ ਗੁੰਮ ਹੋ ਗਈ, ਪਤਾ ਨਹੀਂ ਲੱਗਾ ਸਾਨੂੰ। ਪਹਿਲਾਂ ਉਹ ਕਿਸੇ ਮੁੰਡੇ ਨੇ ਲੱਭ ਵੀ ਲਈ, ਉਹ ਕਿਸੇ ਦੇ ਘਰ ਵੜ ਗਈ, ਉਹ ਤੋਂ ਡਰਦੀ ਫੇਰ ਮੁੜ ਕੇ ਪਤਾ ਨਹੀਂ ਕਿ ਉਹ ਆਂਦੀ ਕਿ ਵੱਡੀ ਸੜਕ ਨੂੰ ਪਈ।
ਤੁਸੀਂ ਉੱਥੇ ਕੋਈ ਅਨਾਉਂਸਮੈਂਟ ਨਹੀਂ ਕਰਾਈ?
ਹਾਂਜੀ, ਕਰਾ ਕੇ ਆਏ ਸੀ।
ਅੱਛਾ, ਅਨਾਉਂਸਮੈਂਟ ਕਰਾਈ ਸੀਗੀ?
ਹਾਂਜੀ, ਅਨਾਉਂਸਮੈਂਟ ਵੀ ਕਰਾਈ, ਘਰ ਘਰ ਵੀ ਪੁੱਛਿਆ ਸੀ ਤੇ ਉਹ ਆਂਦੇ ਸੀ ਵੱਡੀ ਸੜਕ ਨੂੰ ਪੈ ਗਈ ਆ।
ਫਿਰ ਲੱਭੀ ਨਹੀਂ ਇਹ?
ਹਾਂਜੀ, ਫੇਰ ਲੱਭੀ ਨਹੀਂ ਆ। ਫਿਰ ਅਸੀਂ ਸੋਚਿਆ ਕਿ ਅਸੀਂ ਫੋਟੋ ਪਾ ਦਿੰਦੇ ਨੈਟ ਤੇ ਕਿ ਚੱਲ ਛੇਤੀ ਪਤਾ ਲੱਗ ਜੂਗਾ।
ਹਾਂਜੀ।
ਹਾਂਜੀ, ਅਸੀਂ ਇਹੋ ਪਾਉਣ ਲੱਗੇ ਹਾਂ, ਜੋ ਇਹੋ ਸਲਾਹ ਸੀ ਸਾਡੀ, ਅੱਜ ਪਾਉਣ ਲੱਗੇ ਹਾਂ। ਤੇ ਉਹ ਤਾਂ ਫੋਨ ਆ ਗਿਆ ਕਿ ਇਦਾਂ ਕਿ ਬਾਬੇ ਛੱਡਣ ਆਉਂਦੇ ਆਂਦੇ।
ਕਿਹਦਾ ਫੋਨ ਆ ਗਿਆ?
ਕਿ ਉਹ ਵੀਰਾਂ ਨੂੰ ਪਤਾ ਨਹੀਂ ਕਿੰਨੇ ਫੋਨ ਲਾਇਆ, ਉਹ ਦੱਸਣ ਡਏ ਸੀ ਮੈਨੂੰ।
ਕਿਹੜੇ ਵੀਰ?
ਮੇਰੇ ਵੀਰਾਂ ਨੂੰ ਕਿ ਉਹ ਆਂਦੇ ਕਿ ਇਦਾਂ ਕਿ ਬਾਬਿਆਂ ਦੀ ਤਰਨ ਤਾਰਨ ਚੱਲ ਗਈ ਆ ਤੇ ਉਹ ਬਾਬਿਆਂ ਨੇ ਆਖਿਆ ਕਿ ਅਸੀਂ ਛੱਡ ਜਾਂਦੇ ਆ।
ਅੱਛਾ।
ਹਾਂਜੀ।
ਠੀਕ ਹੈ ਭੈਣੇ। ਤੁਹਾਡੇ ਰਿਕਾਰਡਿੰਗ ਲੱਗੀ ਫੋਨ ਤੇ?
ਹਾਂਜੀ।
ਤੁਹਾਡੇ ਰਿਕਾਰਡਿੰਗ ਲੱਗੀ?
ਰਿਕਾਰਡਿੰਗ ਨਹੀਂ ਲੱਗੀ।
ਲੱਗੀ ਹੁਣ ਚੈੱਕ ਕਰ ਲੈਣਾ।
ਫਿਰ ਕਿਉਂ ਬਣਾ?
ਆਪੇ ਤੁਸੀਂ ਚੈੱਕ ਕਰ ਲਓ ਬਾਬਾ ਜੀ।
ਕਿਹੜੇ ਪਿੰਡ, ਤੁਸੀਂ ਕਿਹੜੇ ਪਿੰਡ ਗਏ ਸੀ ਮੈਨੂੰ ਭਲਾ?
ਚੂਸਲੇਵਾੜੀ ਗਏ ਬਾਬਾ ਜੀ।
ਤੂੰ ਕਿਹੜੇ ਪਿੰਡ ਗਿਆ ਸੀ?
ਉਹ ਬਾਬਾ ਜੀ ਤੁਹਾਨੂੰ ਮੈਂ ਦੱਸਣ ਦਿਆਂ, ਉੱਥੋਂ ਅਸੀਂ ਉੱਥੇ ਗਏ ਹਨਾ।
ਨਹੀਂ, ਨਹੀਂ, ਚੂਸਲੇ ਨਹੀਂ ਦੱਸਿਆ ਇਹਨੇ, ਹੋਰ ਪਿੰਡ ਦੱਸਿਆ।
ਕੁਰਕਵਿੰਡ।
ਗੁਰਕਵਿੰਡ। ਉਹਦੀ ਹੋ ਗਏ, ਉੱਥੇ ਗਏ ਹਾਂ।
ਤੂੰ ਕਿਹਾ ਸੀ ਕਿ ਕੁਰਕਵਿੰਡੋਂ ਗਵਾਚੀ ਆ।
ਹਾਂਜੀ।
ਕੁਰਕਵਿੰਡੋਂ ਗਿਆ ਸੀ ਨਾ?
ਕਿਹਾ ਸੀ ਮੈਂ, ਪਰ ਮੈਂ ਤੈਨੂੰ ਇਹ ਵੀ ਕਹਿਣ ਲੱਗਾ
ਲੋਕ ਖੋਲ ਕੇ ਦੇ।
ਲੋਕ ਖੋਲ ਕੇ ਦੇ। ਤੂੰ ਕਿਹਾ ਸੀ ਕੁਰਕਵਿੰਡੋਂ ਗਵਾਚੀ ਆ।
ਹਾਂਜੀ।
ਬਾਈ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਮੈਂ ਇਹਨਾਂ ਕੰਮਾਂ 'ਚ ਹੀ ਰਹਿਣਾ।
ਹਾਂਜੀ।
ਇਹਨਾਂ ਹੀ ਕੰਮਾਂ 'ਚ ਰਹਿਣਾ। ਮੈਂ ਬੱਚਾ ਨਹੀਂ ਹੈਗਾ। ਠੀਕ ਆ? ਹੁਣ ਤੂੰ ਦੱਸ ਕਿ ਮੈਂ ਜਾਂ ਤੇ ਇਨਕੁਆਇਰੀ ਕਰਾਂ ਪੂਰੀ, ਮੈਂ ਤੇਰੀ ਕਾਲ ਡਿਟੇਲ ਕਢਾ ਲੈਣੀ ਹੂੰ।
ਬਹੁਤ ਧੰਨਵਾਦ।
ਮੈਂ ਤੇਰੀ ਕਾਲ ਡਿਟੇਲ ਕਢਾ ਲੈਣੀ ਹੂੰ। ਠੀਕ ਹੈ ਜੀ, ਕਾਲ ਡਿਟੇਲ ਨਿਕਲ ਜਾਂਦੀ ਓ।
ਹਾਂਜੀ।
ਜੇ ਤੇਰੀ ਇੱਥੇ ਰਿਕਾਰਡਿੰਗ ਨਹੀਂ ਨਾ ਹੈਗੀ, ਤੇਰੀ ਉੱਥੋਂ ਰਿਕਾਰਡਿੰਗ ਨਿਕਲ ਜਾਣੀ ਹੈ।
ਹਾਂਜੀ, ਹਾਂਜੀ।
ਠੀਕ ਹੈ, ਮੈਂ 5 ਮਿੰਟ 'ਚ ਮੈਂ ਕਢਵਾ ਲੈਣੀ ਵੀ ਰਿਕਾਰਡਿੰਗ, ਮੈਨੂੰ ਇਹਦੀ ਰਿਕਾਰਡਿੰਗ ਭੇਜੋ। ਤੂੰ ਦੱਸ ਕਿ ਭੈਣ ਨੂੰ ਕੀ ਦੱਸਿਆ ਤੂੰ?
ਕਿਹੜੀ ਭੈਣ?
ਆਪਣੀ ਭੈਣ ਨੂੰ, ਇਸੇ ਨੂੰ ਜਿਹਨੂੰ ਫੋਨ ਕੀਤਾ।
ਕੁਝ ਨਹੀਂ।
ਤੂੰ ਨਹੀਂ ਦੱਸਿਆ?
ਨਹੀਂ।
ਮੰਨ ਕੇ ਚੱਲ।
ਮੈਂ ਇਕੱਲਾ ਇਹੀ ਦੱਸਿਆ ਕਿ ਬਾਬੇ ਛੱਡਣ ਆਏ ਆ, ਕੁੜੀ ਮਿਲ ਗਈ ਆ। ਹਾਂਜੀ।
ਪਰ ਉਹ ਕਹਿੰਦੀ ਆ ਕਿ ਚੂਸਲੇ ਵੜੋਂ ਗਵਾਚੀ, ਤੂੰ ਕਿਹਾ ਘੁਰਕਵਿੰਡੋਂ ਗਵਾਚੀ।
ਹਾਂਜੀ।
ਮੈਨੂੰ
ਚੂਸਲੇਵਾੜ ਅਸੀਂ ਬਾਬੇ ਜਦੋਂ ਦਿਖਾਉਣ ਗਏ ਹਨਾ, ਉੱਥੇ ਪਤਾ ਨਹੀਂ ਕੀ ਹੋ ਗਿਆ। ਉੱਥੇ ਇਹ ਮੁੜ ਕੇ ਲੱਭੀ ਨਹੀਂ ਸਾਨੂੰ।
ਤੂੰ ਮੈਨੂੰ ਘੁਰਕਵਿੰਡ ਫਿਰ ਕਿਉਂ ਕਿਹਾ?
ਬਾਬਾ ਜੀ, ਭੁਲੇਖਾ ਲੱਗ ਗਿਆ ਹੋਊਗਾ ਮੈਨੂੰ
ਲੈ ਹੱਦ ਹੋਈ ਯਾਰ। ਭੁਲੇਖਾ, ਭਰਾ ਨੂੰ ਭੁਲੇਖਾ ਵੀ ਲੱਗ ਗਿਆ, ਤੈਨੂੰ ਵੀ ਭੁਲੇਖਾ ਲੱਗ ਗਿਆ, ਭਰਜਾਈ ਨੂੰ ਵੀ ਭੁਲੇਖਾ ਲੱਗ ਗਿਆ, ਤੇ ਫਿਰ ਸਹੀ ਕਿੱਦਾਂ?
ਨਹੀਂ, ਸਹੀ।
ਸਹੀ ਬਾਬਾ ਜੀ ਦੱਸਿਆ।
ਨਹੀਂ ਜੀ ਬਾਈ ਜੀ, ਮੈਂ ਤੁਹਾਨੂੰ ਇੱਕੋ ਗੱਲ ਕਹੀ ਆ ਕਿ ਹੁਣ ਉਸ ਭੈਣ ਨੂੰ ਫੋਨ ਲਾਇਓ, ਮੈਂ ਤੁਹਾਡੇ ਸਾਹਮਣੇ ਬੈਠਾ ਵਾਂ, ਮੈਂ ਨੰਬਰ ਦਿੰਦਾ ਵਾਂ, ਉਸ ਭੈਣ ਨੂੰ ਫੋਨ ਲਾਇਓ ਕਿ ਭੈਣੇ ਕਿੱਥੋਂ ਮਿਲੀ ਆ, ਉਹ ਉੱਥੋਂ ਦੱਸੂਗੀ ਜਿੱਥੋਂ ਅਸੀਂ ਲੈ ਕੇ ਆਏ ਆ। ਫਿਰ ਉਹ ਵੀ ਦੱਸੂਗੀ ਵੀ ਮੈਂ ਕਿਹਨੂੰ ਫੋਨ ਕੀਤਾ ਸੀਗਾ, ਫਿਰ ਗਾਂਹ ਵੀਰ ਨੇ ਕਿਹਨੂੰ ਕੀਤਾ, ਅਸੀਂ ਰੋਟੀ ਕਾਹਦੇ ਨਾਲ ਖਵਾਈ, ਬਾਈ ਜੀ 2 ਦਿਨ ਹੋ ਗਏ, ਇਹ ਕਿਹੜਾ ਵੀ 6 ਮਹੀਨੇ ਹੋ ਗਏ ਜਾਂ 10 ਸਾਲ ਹੋ ਗਏ ਵੀ ਚੇਤਾ ਭੁੱਲ ਗਿਆ ਸਾਨੂੰ। ਬਾਈ ਜੀ ਤੁਹਾਨੂੰ ਇੱਕੋ ਗੱਲ ਦੱਸਾਂ, ਕੁੜੀ ਗਵਾਚੀ ਨਹੀਂ ਹੈ, ਗਵਾਈ ਗਈ ਆ।
ਨਹੀਂ ਬਾਬਾ ਜੀ, ਇਹੋ ਜਿਹੀ ਗੱਲ ਨਹੀਂ, ਅਸੀਂ ਕਦੇ ਗਵਾਉਣੀ ਆਪਣੀ ਭੈਣ।
ਭੈਣ ਨਾਲ ਬੈਨਰ ਲਾਏ ਨੇ ਪਹਿਲਾਂ, ਠੀਕ ਹੈ, ਆ ਭੈਣ ਨਾਲ ਬੈਨਰ ਲਾਏ, ਤੂੰ ਭੈਣੇ ਤੂੰ ਕਹਿ ਦੀ ਬਈ ਉਹ ਮੁੰਡਾ ਇੱਥੋਂ ਉੱਠ ਕੇ ਗਿਆ ਸੀ ਯਾਰ ਪਹਿਲਾਂ।
ਆਪਣਾ ਫੋਨ ਆਪਣਾ। ਤਾਂ ਘਰ ਨਹੀਂ ਆਇਆ, ਭੈਣ ਨੂੰ ਪਹਿਲਾਂ ਫੋਨ ਕਰਕੇ ਸਿਖਾ ਕੇ ਆਇਆ ਵੀ ਕੁੜੀ ਲੱਭ ਗਈ ਆ।
ਨਹੀਂ ਬਾਬਾ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਭੈਣ ਲੱਭ ਗਈ, ਬੈਨਰ
ਤੇ ਆਹ ਗੱਲ
ਮੈਂ ਇਕੱਲਾ ਇਹੀ ਬਾਬਾ ਜੀ ਦੱਸਿਆ ਵਾ ਕਿ ਭੈਣ ਲੱਭ ਗਈ ਆ, ਇਹੀ ਗੱਲਾਂ ਦੱਸਿਆ ਵਾ।
ਲਾ ਦੇ, ਠੀਕ ਹੈ ਜੀ, ਉੱਥੇ ਛੱਡ ਗਿਆ, ਤੂੰ ਕਹੀ ਵੀ ਐਦਾਂ। ਹਾਂ ਬਈ ਜੀ ਮੈਂ ਤੇਰੇ ਨਾਲ ਐਗਰੀ ਆ, ਤੂੰ ਇਹ ਨਹੀਂ ਦੱਸਿਆ ਉਹਨੂੰ ਵੀ ਭੈਣ ਲੱਭ ਗਈ, ਤੂੰ ਇਹ ਵੀ ਦੱਸਿਆ ਵਾ ਕਿ ਇਹ ਦੱਸੀ ਵੀ ਇਹ ਐਦਾਂ ਗੁੰਮ ਹੋਈ ਸੀ।
ਨਹੀਂ ਨਹੀਂ ਬਾਬਾ ਜੀ, ਇਹੋ ਜਿਹੀ ਗੱਲ ਤੇ ਮੈਂ ਕੀਤੀ ਨਹੀਂ।
ਬਾਈ ਜੀ ਫਿਰ ਮੇਰੀ ਗੱਲ ਸੁਣੋ ਇੱਕ ਮਿੰਟ, ਭੁਲੇਖਾ ਯਾਰ ਕਿੱਦਾਂ ਪੈ ਜਾਊਗਾ ਤੈਨੂੰ ਵੀ ਮੇਰੀ ਭੈਣ ਚੂਸਲੇ ਵੜੋਂ ਗੁੰਮ ਹੋਈ ਜਾਂ ਕੁਰਕਵਿੰਡੋਂ ਗੁੰਮ ਹੋਈ ਹੈ?
ਹਾਂ,
ਯਾਰ ਤੂੰ ਜਵਾਕ ਥੋੜੀ ਆ ਯਾਰ,
ਸੁਣਾ ਸੁਣਾ
ਗਏ ਹੋ ਕਿਤੇ, ਤੂੰ ਦੁੱਧ ਚੁੰਗਦਾ ਤੁਹਾਨੂੰ ਵੇਖਦਾ ਨਹੀਂ ਕਿੱਥੇ ਸੀ ਕੁੜੇ, ਕਿੱਥੇ ਹੁਣ ਤੂੰ ਹੈਗਾ ਕਿੱਥੇ ਆ?
ਤੂੰ ਜਵਾਕ ਥੋੜੀ ਆ, ਤੂੰ ਬੱਚਾ ਥੋੜੀ ਆ ਯਾਰ।
ਹਾਂਜੀ
ਠੀਕ ਹੈ ਜੀ, ਵੀਰ ਨੇ ਕਹਿ ਦਿੱਤਾ ਕਿ ਘਰੋਂ ਗੁੰਮ ਹੋਈ ਆ, ਤੂੰ ਕਹਿ ਦਿੱਤਾ ਕਿ ਘੁਰਕਵਿੰਡੋਂ ਗੁੰਮ ਹੋਈ ਆ, ਭੈਣ ਨੇ ਕਹਿ ਦਿੱਤਾ ਕਿ ਚੂਸਲੇ ਵੜੋਂ ਗੁੰਮ ਹੋਈ ਆ, ਹੁਣ ਮੈਂ ਕਿਹਦਾ ਸੱਚ ਮੰਨਾਂ?
ਸੁਣਾ ਸੁਣਾ।
ਬਾਬਾ ਜੀ ਚਲੋ ਗਲਤੀ ਹੋ ਗਈ, ਮੈਂ ਦੇਖੀ ਕਿੰਨਾ ਵਾ ਚੂਸਲੇਵਾੜ ਗਏ ਹਾਂ ਅਸੀਂ, ਉੱਥੇ ਇਹ ਕੰਮ ਗਲਤ ਹੋ ਗਿਆ ਇਹਦੇ ਨਾਲ।
ਹੁਣ ਇੱਕ ਗੱਲ ਕਵਾਂ,
ਹਾਂਜੀ।
ਠੀਕ ਹੈ ਜੀ, ਚੂਸਲੇਵੜ ਅੱਧਾ ਮੈਨੂੰ ਜਾਣਦਾ ਜੀ।
ਹਾਂਜੀ
ਮੈਂ ਚੂਸਲੇਵੜ ਜੇ ਕਿ ਮੈਂ ਤੈਨੂੰ ਸਵੇਰੇ ਲੈ ਕੇ ਤੇ ਇਨਕੁਆਇਰੀ ਕਰ ਲੈਣੀ ਵੀ ਕਿਹੜੇ ਗੁਰਦੁਆਰੇ ਅਨਾਉਂਸਮੈਂਟ ਕਰਾਈ ਤੂੰ, ਕਿਹੜੇ ਬਾਬੇ ਨੇ ਕਿਸੇ ਨੇ ਕੀਤੀ ਅਨਾਉਂਸਮੈਂਟ?
ਹਾਂਜੀ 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 ਬਾਬੇ ਨੇ।
ਬਈ ਜੀ ਬਾਬੇ ਨੇ ਕੀਤੀ, ਆਪ ਤੇ ਆਪਾਂ ਲਾਊਡ ਸਪੀਕਰ ਫੜਿਆ ਨਹੀਂ ਆ। ਬਾਬਾ ਮੈਨੂੰ ਮਿਲਾ ਦੇਗਾ ਸਵੇਰੇ ਵੀ ਉਹਨੇ ਇਹਨੇ ਅਨਾਉਂਸਮੈਂਟ ਕਰਾਈ?
ਬਾਬਾ ਜੀ ਅਸੀਂ 2 ਦਿਨ।
ਬਾਬਾ ਮੈਨੂੰ ਮਿਲਾ ਦੇਗਾ ਵੀ ਇਸ ਬਾਬੇ ਨੇ ਅਨਾਉਂਸਮੈਂਟ ਕੀਤੀ?
ਹਾਂਜੀ ਮਿਲਾ ਦਾਂਗੇ।
ਪੱਕਾ ਹੀ?
ਹਾਂਜੀ।
ਚਲੋ ਫਿਰ ਚਲੀਏ। ਨਹੀਂ
ਮੈਂ ਪਤਾ ਕਰ ਲੈਣਾ ਸਵੇਰੇ।
ਬਾਬਾ ਜੀ ਪਰ ਮੇਰੀ ਗੱਲ ਸੁਣੋ, ਮੈਂ ਇੱਕ ਦਿਨ ਛੱਡ ਕੇ ਕਰਾਈ ਸੀ ਅਨਾਉਂਸਮੈਂਟ, ਉਹ ਦਿਨ ਕਿਉਂਕਿ ਹਨੇਰਾ ਹੋ ਗਿਆ ਸੀ ਸਾਨੂੰ।
ਬਾਈ ਜੀ ਹਨੇਰਾ ਹੋ ਜਾ, ਭਾਵੇਂ ਮੈਨੂੰ 8 ਵਜੇ ਅਨਾਉਂਸਮੈਂਟ ਕਰਾ ਲਾ, ਭਾਵੇਂ ਰਾਤ ਦੇ 10 ਵਜੇ ਅਨਾਉਂਸਮੈਂਟ ਕਰਾ ਲਾ, ਤੂੰ ਭੈਣ ਉੱਤੇ ਗਵਾਚੀ, ਜਦੋਂ ਗਵਾਚੀ ਉਦੋਂ ਲੱਭਣੀ ਆ, ਤੀਜੇ ਦਿਨ ਅਨਾਉਂਸਮੈਂਟ ਦਾ ਤੇ ਕੋਈ ਫਰਕ ਹੀ ਨਹੀਂ ਆ।
ਬਾਬਾ ਜੀ ਅਸੀਂ ਆਪ ਹਰਬਲੇ ਫਿਰਦੇ ਹਾਂ, ਅਸੀਂ ਆਹ ਹਰਬਲੇ ਫਿਰਦੇ ਹਾਂ, ਭੱਜੇ ਫਿਰਦੇ ਹਾਂ।
ਬਾਈ ਜੀ ਤੀਜੇ ਦਿਨ ਅਨਾਉਂਸਮੈਂਟ ਕਰਾਉਣ ਦੀ ਤਾਂ ਕੋਈ ਤੁਕ ਹੀ ਨਹੀਂ ਹੈਗੀ, ਲੱਭਣੀ ਤੇ ਤੱਤੇ ਤੱਤੇ ਘਾਹ ਭੈਣ।
ਤਿੰਨਾਂ ਜਾਣੇ ਤੋਂ ਭੱਜ ਗਈ, ਮੈਂ ਦੇਖ ਲਵਾਂ ਨਾ।
ਬਾਈ ਜੀ ਨਹੀਂ ਭੱਜੀ, ਤੱਤੇ ਤੱਤੇ ਘਾਹ ਤੇ ਅਨਾਉਂਸਮੈਂਟ ਕਰਾਉਣ ਦਾ ਤੱਤੇ ਤੱਤੇ ਘਾਹ ਫਾਇਦਾ ਵਾ, ਬਾਅਦ ਚ ਕੀ ਪਤਾ ਵੀ ਕਿੱਧਰੋਂ ਕਿੱਧਰ ਚੱਲ ਜਾਣੀ ਆ।
ਬਾਬਾ ਜੀ ਅਸੀਂ ਇਹਨੂੰ ਆਪਣੇ ਘਰੋਂ ਥੋੜੀ ਕੱਢ ਦੇਣਾ ਇਸ ਤਰ੍ਹਾਂ।
ਹੈਂ
ਪਰ ਭੈਣ ਕਿੰਨੀ ਕੁ ਭੱਜ ਸਕਦੀ, ਉਹ ਤਾਂ ਆਪਾਂ ਵੀ ਵੇਖਣ ਦੇ ਭੱਜਣ ਜੋਗੀ ਹੈਗੀ ਉਹ।
ਬਾਬਾ ਜੀ ਤੁਹਾਨੂੰ ਦੱਸ ਹੀ ਦਿੱਤਾ ਨਾ ਕੁੜੀ ਨੇ ਕੰਨਾਂ 'ਚ ਭੱਜੀ ਨਹੀਂ।
ਨਹੀਂ, ਤੀਜੇ ਦਿਨ ਤੂੰ ਅਨਾਉਂਸਮੈਂਟ ਕਰਾ ਲਈ, ਚੂਸਲੇਵੜ ਚ ਕਰਾ ਲਈ, ਮੈਂ ਮੰਨਦਾ ਤੀਜੇ ਦਿਨ ਕਰਾ ਲਈ ਆ, ਮੰਨ ਕੇ ਚੱਲ ਚੀਜ਼ ਹੁਣੇ ਗੁੰਮ ਹੋਈ ਆ, ਠੀਕ ਹੈ ਜੀ, ਪਤਾ ਵਾ ਕਿ ਉਸ ਪਿੰਡ 'ਚ ਹੁਣ ਤੱਤੇ ਤੱਤੇ ਘਾਹ ਭੈਣ ਲੱਭ ਸਕਦੀ ਆ, ਬਾਅਦ ਚ ਲੱਭਣੀ ਨਹੀਂ ਆ।
ਹੂੰ।
ਤੁਸੀਂ ਤੀਜੇ ਦਿਨ ਦੁਬਾਰਾ ਫੇਰ ਉਸ ਪਿੰਡ 'ਚ ਜਾ ਕੇ ਅਨਾਉਂਸਮੈਂਟ ਕਰਾਉਣ ਗਏ?
ਬਾਬਾ ਜੀ ਦੂਜੇ ਦਿਨ ਗਏ ਨਾ ਫੇਰ ਤੜਕੇ ਗਏ ਆ, ਰਾਤ ਮਤਲਬ ਹੋ ਗਈ, ਫੇਰ ਤੜਕੇ ਗਏ ਆ।
ਦੂਜੇ ਦਿਨ ਚਲੇ ਗਏ, ਅਗਲੇ ਦਿਨ ਤੜਕੇ, ਮੰਨ ਕੇ ਰਾਤ ਨੂੰ ਗੁੰਮ ਹੋ ਗਈ ਆ, ਰਾਤ ਨੂੰ ਗੁੰਮ ਹੋ ਗਈ, ਮੈਂ ਮੰਨਦਾ ਵਾਂ ਹਨਾ, ਪਰ ਚੂਸਲੇਵੜ ਰਾਤ ਨੂੰ ਤੂੰ ਅਨਾਉਂਸਮੈਂਟ ਕਰਾਉਣੀ ਸੀ ਜਾਂ ਅਗਲੇ ਦਿਨ ਕਰਾਉਣੀ ਸੀ?
ਹਾਂਜੀ ਬਾਬਾ ਜੀ ਉਹੀ ਤੁਹਾਨੂੰ ਮੈਂ ਦੱਸਣਾ, ਹਨੇਰਾ ਹੋ ਗਿਆ ਤੇ ਹਰਬਲੇ ਫਿਰਦੇ, ਭੱਜੇ ਤੇ ਫਿਰਦੇ ਹਾਂ ਸੜਕਾਂ ਤੇ, ਅਸੀਂ ਲੱਭਦੇ ਫਿਰਦੇ ਨੂੰ।
ਚਲੋ ਕੋਈ ਗੱਲ ਨਹੀਂ, ਉਹ ਵੀ ਕਲੀਅਰ ਹੋ ਜਾਂਦਾ, ਠੀਕ ਹੈ ਜੀ।
ਹਾਂਜੀ।
ਉਹ ਵੀ ਕਲੀਅਰ ਹੁੰਦਾ। ਕਿਹੜਾ ਗੁਰਦੁਆਰਾ ਸੀ ਉਹ? ਮੈਂ ਹੁਣੇ ਪਤਾ ਕਰ ਲੈਣਾ, ਮੇਰੇ ਉੱਥੇ ਰਿਸ਼ਤੇਦਾਰੀ ਹੈਗਾ।
ਹਾਂਜੀ, ਪੁੱਛ।
ਚੂਸਲੇਵਾੜ 'ਚ ਅਸੀਂ ਦੋ ਵਿਆਹ ਕੀਤੇ ਆ। ਉੱਥੇ ਜਿਹੜੇ ਉੱਥੇ ਦੇ ਸਾਬਕਾ ਸਰਪੰਚ ਵਾ, ਉਹ ਸਾਡੇ ਰਿਸ਼ਤੇਦਾਰ ਆ, ਮੇਰੀ ਵਾਈਫ ਦੇ ਮਾਮੇ ਦੇ ਲੜਕੇ ਆ। ਜਿਹੜਾ ਬੰਦਾ ਵੀਰ ਸੱਚਾ ਹੁੰਦਾ ਨਾ, ਉਹ ਬੰਦੇ ਦੀ ਨਾ ਬੋਲੀ ਤੋਂ ਪਤਾ ਲੱਗ ਜਾਂਦਾ ਵਾ।
ਸਾਵਧਾਨ ਹੋ।
ਬੋਲੀ ਤੋਂ ਪਤਾ ਲੱਗ ਜਾਂਦਾ ਵਾ ਬੰਦੇ ਦੀ ਬੋਲੀ ਤੋਂ। ਜੇਕਰ ਤੂੰ ਸੱਚਾ ਹੁੰਦਾ ਤਾਂ ਤੂੰ ਕਹਿ ਦੇਣਾ ਸੀ ਕਿ ਵੀਰ, ਅੱਖਾਂ 'ਚ ਅੱਖਾਂ ਪਾ ਕੇ ਕਹਿ ਦੇਣਾ ਸੀ ਕਿ ਵੀਰ, ਜਿਹੜੇ ਗੁਰੂ ਘਰ ਜਾਓਗੇ ਮੈਂ ਉੱਥੇ ਜਾ ਕੇ ਕਹਿਣ ਨੂੰ ਤਿਆਰ ਵਾਂ। ਤੁਸੀਂ ਹੁਣੇ ਚੱਲੋ ਮੇਰੇ ਨਾਲ ਚੂਸਲੇਵਾੜ।
ਬਿਲਕੁਲ।
ਠੀਕ ਆ ਜੀ। ਜਿਹੜੇ ਗੁਰੂ ਘਰ ਮੈਂ ਅਨਾਉਂਸਮੈਂਟ ਕਰਾਈ ਆ, ਜਿਨ੍ਹਾਂ ਘਰਾਂ 'ਚੋਂ ਮੈਂ ਪੁੱਛ ਪੜਤਾਲ ਕੀਤੀ ਆ, ਉਹ ਘਰ ਤੁਹਾਨੂੰ ਖੁਦ ਦੱਸਣਗੇ ਵੀ ਅਸੀਂ ਮਗਰ ਭੱਜੇ ਕਿ ਨਹੀਂ ਭੱਜੇ।
ਹਾਂਜੀ ਹਾਂਜੀ।
ਜਾਣ ਨੂੰ ਤਿਆਰ ਮੇਰੇ ਨਾਲ ਹੁਣੇ ਚੂਸਲੇਵਾੜ?
ਨਹੀਂ ਬਾਬਾ ਜੀ, ਸਵੇਰੇ ਚੱਲ ਜਾਵਾਂਗੇ।
ਨਹੀਂ, ਹੁਣ ਕੀ ਆ?
ਹੁਣ ਕੀ ਹੈ ਤੈਨੂੰ, ਗੱਡੀ 'ਚ ਬਹਿ
ਤੂੰ ਕਿਹੜਾ ਪੈਗ ਪੁੱਗ ਲਾਉਣਾ ਵਾ ਜਾਂ ਲਾਉਣ ਵਾਲਾ ਵਾ? ਠੀਕ ਹੈ। ਜੇਕਰ ਜਿਹੜਾ ਬੰਦਾ ਸੱਚਾ ਹੋਵੇ ਬਾਈ, ਠੀਕ ਹੈ ਜੀ ਭੈਣੇ, ਜੇਕਰ ਇਹਦੀ ਜਗ੍ਹਾ ਮੈਂ ਹੁੰਦਾ ਜਾਂ ਕੋਈ ਵੀਰ ਹੁੰਦਾ ਜਿਹੜਾ ਸੱਚਾ ਹੁੰਦਾ, ਉਹਨੇ ਇੱਕੋ ਗੱਲ ਕਹਿਣੀ ਸੀ ਕਿ ਵੀਰ ਜੀ ਮੇਰੇ ਨਾਲ ਬਹੁਤ ਮੋਟਰਸਾਈਕਲ ਤੇ, ਮੇਰੇ ਨਾਲ ਬਹੁਤ ਗੱਡੀ ਤੇ, ਮੇਰੇ ਨਾਲ ਹੁਣੇ ਚੱਲੋ। ਜਿਹੜੇ ਪਿੰਡ 'ਚ ਅਸੀਂ ਗਲੀ ਗਲੀ ਨੂੰ ਲੱਭਦੇ ਰਹੇ ਆ, ਉੱਥੇ ਜਿਨ੍ਹਾਂ ਦੇ ਘਰਾਂ 'ਚ ਅਸੀਂ ਪੁੱਛਦੇ ਰਹੇ ਆ, ਜਿਹੜੇ ਗੁਰਦੁਆਰੇ 'ਚ ਅਸੀਂ ਅਨਾਉਂਸਮੈਂਟ ਕਰਾਈ ਆ, ਉਹ ਤੁਹਾਡੇ ਮੈਂ ਮੂੰਹ ਤੇ ਕਰਾ ਦਿੰਨਾ। ਸਹੀ ਹੈ ਕਿ ਗਲਤ ਹੈ ਜੀ?
ਰੁਪਈਏ ਦੀ ਗੱਲ ਹੈ।
ਦੁੱਧ ਦਾ ਦੁੱਧ ਦਾ ਦੁੱਧ ਦੇ ਪਾਣੀ ਦਾ ਪਾਣੀ ਹੋ ਜਾਊਗਾ। ਤੁਸੀਂ ਮੇਰੇ ਤੇ ਡਿਪੈਂਡ ਨਾ ਰਹੋ। ਇੱਕ ਵਾਰੀ ਵੀ ਇਸ ਵੀਰ ਨੇ ਕਿਹਾ, ਇਹ ਤਾਂ ਕਹਿੰਦਾ ਅਨਾਉਂਸਮੈਂਟ ਹੀ ਅਗਲੇ ਦਿਨ ਕਰਾਈ ਆ, ਫੇਰ ਕਹਿੰਦਾ ਘੁਰਕ ਵਿੰਡੋ ਗਵਾਚੀ, ਫੇਰ ਕਹਿੰਦਾ ਚੂਸਲੇ ਵਿੰਡੋ ਗਵਾਚੀ ਆ। ਠੀਕ ਹੈ ਜੀ।
ਗੱਲ ਦਾ ਇਹਨਾਂ ਦਾ ਸਿਆਪਾ ਵੀਰ, ਜਿਹੜੀ ਮੰਨਣੀ ਸੁਣਨੀ ਨਹੀਂ ਇਹਨਾਂ ਕਿਸੇ ਦੀ।
ਹਾਂ ਭੈਣੇ, ਭੈਣ ਇਹਨਾਂ ਨੇ ਆਪ ਘੱਲੀ ਸੀਗੀ। ਠੀਕ ਹੈ, ਮੁੱਕ ਦੀ ਗੱਲ ਇਹ ਆ। ਤੇ ਹੁਣ ਮੇਰਾ ਵੀਰ ਜੇ ਹੁਣ ਘੱਲਣੀ ਹੈ ਨਾ, ਤਾਂ ਮੈਨੂੰ ਫੋਨ ਲਾ ਦੀ, ਮੈਂ ਵੀਰ ਆਣ ਕੇ ਲੈ ਜਾਊਂਗਾ।
ਬਾਬਾ ਜੀ ਨਹੀਂ, ਮੈਂ
ਅੱਜ ਕੱਲ ਦੁਨੀਆ ਚੰਗੀ ਨਹੀਂ ਹੈਗੀ ਮੇਰਾ ਵੀਰ, ਅੱਜ ਕੱਲ ਚੰਗੀਆਂ ਭਲੀਆਂ ਨੂੰ ਨਹੀਂ ਲੋਕੀ ਛੱਡਦੇ।
ਸਹੀ ਗੱਲ ਜੀ, ਸਹੀ ਗੱਲ ਜੀ। ਆਹ
ਅੱਜ ਕੱਲ ਚੰਗੀਆਂ ਭਲੀਆਂ ਨੂੰ ਨਹੀਂ ਲੋਕੀ ਛੱਡਦੇ। ਜੇਕਰ ਤੂੰ ਧੱਕਾ ਹੀ ਦੇਣਾ ਤਾਂ ਮੈਨੂੰ ਫੋਨ ਲਾ ਦੇ, ਮੈਂ ਆਣ ਕੇ ਲੈ ਜਾਊ ਮੇਰੇ ਭਰਾ। ਮੇਰੀਆਂ ਧੀਆਂ, ਦੋ ਮੇਰੀਆਂ ਧੀਆਂ, ਅੱਜ ਮੈਂ ਤੁਹਾਡੀ ਭੈਣ ਦਾ, ਮੈਂ ਆਪਣੀ ਇਸ ਧੀ ਦਾ ਸੋਚੂਗਾ, ਰੱਬ ਕੱਲ ਨੂੰ ਮੇਰੀਆਂ ਧੀਆਂ ਦਾ ਸੋਚੂਗਾ। ਕਲਯੁਗ ਵੱਧ ਰਿਹਾ ਵਾ, ਘਟ ਨਹੀਂ ਰਿਹਾ।
ਹਾਂਜੀ ਹਾਂਜੀ।
ਅੱਜ ਕੱਲ ਭੈਣ ਆਪਣੀ ਗੁਆਂਢੀ ਦੇ ਘਰ ਸੇਫ ਨਹੀਂ ਹੈਗੀ।
ਹਾਂਜੀ ਹਾਂਜੀ, ਸਹੀ ਗੱਲ ਜੀ।
ਨਹੀਂ ਨਹੀਂ ਬਾਬਾ ਜੀ, ਕੋਈ ਨਹੀਂ, ਹੁਣ ਮੈਂ ਇੱਥੇ ਨਾਲ ਹੀ ਰਿਹਾ ਕਰੂੰਗਾ ਇਹਦੇ।
ਬਸ ਤੂੰ ਆਪਦਾ ਦਿਨੇ ਕੰਮ ਤੇ ਜਾ, ਆਪਦਾ ਕੰਮ।
ਠੀਕ ਆ, ਚਲੋ ਮੇਰਾ ਵੀਰ ਧੰਨਵਾਦ ਤੇਰਾ।
ਆਪਾਂ ਚਾਹ ਪਾਣੀ?
ਨਹੀਂ ਬਾਬੇ, ਚਾਹ ਪਾਣੀ ਨਹੀਂ ਮੈਂ ਛਕਣਾ, ਮੈਨੂੰ ਦੋ ਹੁਣ ਛੁੱਟੀ। ਠੀਕ ਹੈ ਜੀ। ਪਰ ਬਈ ਜੀ ਬੜਾ ਦੁੱਖ ਲੱਗਾ ਅੱਜ ਵੀ ਆਪ ਉਹ ਤੇ ਦਿਮਾਗੀ ਵੀਰ, ਉਹ ਤੇ ਦਿਮਾਗੀ ਡਿਸਟਰਬ ਵਾ, ਉਹਨੂੰ ਕਿੱਥੇ ਧੱਕਾ ਦਵੋਗੇ ਯਾਰ, ਕਿੱਥੇ ਆਪਾਂ ਲੇਖਾ ਦਵਾਂਗੇ ਯਾਰ।
ਸਵੇਰੇ ਜਾਊਂਗਾ।
ਓਏ ਉਹ ਗੱਲ ਨਹੀਂ ਮੈਂ ਕਰ ਰਿਹਾ, ਮੈਂ ਉਹ ਗੱਲ ਕਰ ਰਿਹਾ ਕਿ ਵੀਰ ਇਸ ਕੇ ਬੱਚੀ ਨੂੰ ਕਿਉਂ ਘਰੋਂ ਧੱਕਾ ਦੇ ਜੇ, ਇਹ ਇੱਕ ਰੱਬ ਜੇ।
ਬਾਬਾ ਜੀ, ਅਸੀਂ ਕੱਲ ਧੱਕਾ ਦੇਣਾ ਵਾ?
ਤੇ ਦਿੱਤਾ ਹੀ ਆ ਭਰਾਵਾ, ਹੁਣ ਮੈਂ ਤੈਨੂੰ ਖੁਦ ਤੈਨੂੰ ਸਾਰੀ ਗੱਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਹਿ ਦਿੱਤਾ ਤੈਨੂੰ।
ਉਹ ਚੱਲ ਕੋਈ ਨਹੀਂ ਮਾਤਾ ਤੂੰ।
ਦੁੱਧ ਦਾ ਦੁੱਧ ਪਾਣੀ ਦਾ ਪਾਣੀ ਮੈਂ ਕਰ ਦਿੱਤਾ।
ਚੱਲ ਕੋਈ ਨਹੀਂ ਮਾਤਾ।
ਠੀਕ ਹੈ ਜੀ, ਇਹਨੇ ਪੈਗ ਲਾਇਆ, ਉਹਨੇ ਤੇ ਨਹੀਂ ਨਾ ਲਾਇਆ।
ਗੱਲਬਾਤ
ਉਹ ਜਰਾਈ ਚ ਪੈ ਜਾ।
ਗੱਲਬਾਤ ਕਾਹਦੀ ਆ? ਵਿਚਾਰੀ ਦਾ ਨਾ ਮਾਂ ਨਾ ਪਿਓ ਤੇ ਦੋਵੇਂ ਭਰਾ, ਤੇ ਇਹਦੇ ਚ ਕਾਹਦੀ ਗੱਲਬਾਤ? ਨਹੀਂ ਉਹਨੂੰ ਚੰਗਾ ਚਾਹੁੰਦੇ ਤੇ।
ਬਸ।
ਹੋਰ ਕੀ ਚਾਹੀਦਾ ਸਾਨੂੰ?
ਜੋ ਚਲੇ ਜਾ ਉੱਥੋਂ ਮਾਰੂ ਛੱਤਰ।
ਅਸੀਂ ਕਦ ਲਈ ਇਹਨੂੰ ਮਾੜਾ ਸਮਝਣਾ?
ਮਾਰਾ ਪਵਾੜਾ ਪਾਉਣ।
ਆ ਜਾ ਪੁਆੜੇ ਪਾਉਣ ਸੇ।
ਅਸੀਂ ਰਾਤ ਉੱਥੇ ਐਵੇਂ ਫਿਰਦੇ ਰਹੇ ਫਿਰ।
ਸੱਚ ਹੈ ਬਾਊ।
ਇਹ ਬਈ ਇਹ ਸੱਚਾਈ ਆ।
ਉਦੋਂ ਦਾ ਵੇਖਣ ਡਿਆ, ਸਾਨੂੰ ਕਈਆਂ ਨੇ ਦੱਸੀ ਇਹ ਗੱਲ ਸੱਚ ਹੈ।
ਇਹ ਸੱਚਾਈ ਆ।
ਜਦੋਂ ਸੁੱਤਿਆ ਪਿਆ ਤਾਂ ਰਾਤ ਨਿਕਲ ਜੂ ਤਾਂ ਅਸੀਂ ਕੀ
ਰਾਤ ਜਦੋਂ ਤੂੰ ਲੱਗ ਨਹੀਂ ਪੈਣਾ, ਕੋਈ ਕਰਨਾ ਨਹੀਂ, ਉਹ ਚਲੋ ਉਹਦੇ ਦਿਮਾਗ 'ਚ ਫਰਕ ਵਾ।
ਫਰਕ ਤਾਂ ਹੁਣ ਕੀ ਕਰੀਏ ਫਿਰ ਹੁਣ? ਸਾਰੀ ਦਿਹਾੜੀ ਭੈਣ ਮਾਰਦਾ ਰਹਿਣਾ ਮੈਂ ਕੰਮ 'ਚ ਆ ਕੇ ਲੰਮੇ ਪੈ ਜਾਂਦਾ।
ਬਾਈ ਜੀ ਚਲੋ ਮਰਦਾ ਰਹਿਣਾ ਵਾ, ਮਿਹਨਤ ਕਰਦਾ, ਬਹੁਤ ਚੰਗੀ ਗੱਲ ਹੈ, ਤੂੰ ਆਪਣਾ ਪਰਿਵਾਰ ਪਾਲਦਾ ਵਾ ਹਨਾ, ਪਰ ਉਸ ਧੀ ਧਿਆਣੀ ਨੇ ਤੁਹਾਡੇ ਤੋਂ ਦੋ ਰੋਟੀਆਂ ਹੀ ਖਾਣੀਆਂ, ਉਹਨੂੰ ਘਰੋਂ ਕਾਹਤੋਂ ਕੱਢਦੇ ਜੇ? ਜੇ ਕੱਢਣਾ
ਬਾਬਾ ਜੀ ਮਿਲਦਾ ਹੈ, ਜੇ ਹੁਣ ਮੈਂ ਤੁਹਾਡੇ ਗਾਲੀ ਹੁੰਦਾ ਦੱਸ ਦਿੰਦਾ, ਜੇ ਖਾ ਕੇ ਦੱਸ ਦੇ।
ਖਾਣ ਦੀ ਨਹੀਂ ਗੱਲ। ਸਾਡੇ ਕੋਲ ਹੁਣ ਆਸ਼ਰਮ ਚ 70 80 ਜਣੇ ਆ, ਤੁਹਾਡੇ ਤੋਂ ਇੱਕ ਜਣੇ ਨਹੀਂ ਖਾਂਦਾ। ਹੁਣ ਇਹਦਾ ਮਤਲਬ ਜਿਹੜਾ ਖਾਂਦਾ ਨਹੀਂ ਤੇ ਉਹਨੂੰ ਮੈਂ ਘਰੋਂ ਕੱਢ ਦੂੰਗਾ? ਬੱਚਾ ਵੀ ਨਹੀਂ ਤੇਰਾ ਖਾਂਦਾ ਹੋਊਗਾ, ਸਕੂਲੇ ਵੀ ਨਹੀਂ ਜਾਂਦਾ ਹੋਊਗਾ ਬੱਚਾ ਤੇਰਾ, ਤੂੰ ਉਹਨੂੰ ਦਬਕਾ ਮਾਰ ਕੇ ਸਕੂਲੇ ਭੇਜਦਾ?
ਹਾਂਜੀ ਹਾਂਜੀ, ਸਹੀ ਗੱਲ ਜੀ।
ਜਦੋਂ ਉਹਨੂੰ ਭੁੱਖ ਲੱਗੀ ਉਹਨੇ ਆਪੇ ਖਾਣੀ ਆ।
ਸਹੀ ਗੱਲ ਜੀ, ਸਹੀ ਗੱਲ।
ਅਸੀਂ ਸੱਤ ਬਗਾਨੇ ਸੀਗੇ, ਸਾਨੂੰ ਜਾਣਦੀ ਨਹੀਂ ਸੀ, ਆਪ ਮੰਗ ਕੇ ਭੈਣ ਤੋਂ ਰੋਟੀ ਖਾਧੀ ਇਹਨੇ।
ਹਾਂਜੀ ਹਾਂਜੀ।
ਚਾਹ ਵੀ ਪੀਤੀ ਮੰਗ ਕੇ, ਰੋਟੀ ਖਾਧੀ।
ਜਦੋਂ ਭੁੱਖ ਲੱਗੂਗੀ ਨਾ ਢਿੱਡ ਨੂੰ, ਉਦੋਂ ਉਹਨੇ ਆਪਣੇ ਆਪ ਖਾਣੀ ਆ।
ਹਾਂਜੀ ਹਾਂਜੀ।
ਬੰਦਾ ਰੱਜਿਆ ਖੇਖਣ ਕਰਦਾ ਵਾ, ਭੁੱਖਾ ਬੰਦਾ ਖੇਖਣ ਨਹੀਂ ਜੇ ਕਰਦਾ। ਭੁੱਖੇ ਬੰਦੇ ਨੂੰ ਰੁੱਖੀ ਸੀ ਮਿੱਸੀ ਜਿਹੜੀ ਮਿਲ ਗਈ, ਉਹਨੇ ਉਹ ਸੱਤ ਕਰਕੇ ਖਾ ਲੈਣੀ ਆ।
ਨਿਆਣਾ ਬਾਬਾ ਸਕੂਲੇ ਘੱਲੇ ਉਹ ਵੀ ਕਰਦੇ।
ਚਲੋ ਸਿੰਘ ਜੀ, ਹੁਣ ਤੁਸੀਂ ਖੁਦ ਹੀ ਵੇਖ ਲਿਆ ਕਿ ਤਿੰਨ ਜਾਣੇ ਸੀਗੇ। ਮੈਂ ਹੁਣ ਇਹ ਨਹੀਂ ਹੈ ਵੀ ਕੋਈ ਮਾਤੜ ਲੋਕ ਆ ਤੇ ਮੈਂ ਇਹਨਾਂ ਨੂੰ ਦਬਾ ਰਿਹਾ ਵਾਂ, ਠੀਕ ਹੈ ਜੀ। ਹਾਲਾਤ ਤੁਸੀਂ ਖੁਦ ਵੇਖ ਲਿਆ ਕਿ ਭੈਣ ਜਦੋਂ ਅਸੀਂ ਘਰੇ ਛੱਡਣ ਆਏ ਆ, ਇਹ ਪਿੰਡ ਵਾ ਚੁੰਗ ਪਿੰਡ ਵਾ, ਜ਼ਿਲ੍ਹਾ ਇਹ ਆ ਜਾਂਦਾ ਤਰਨਤਾਰਨ, ਭਿੱਖੀਵਿੰਡ ਦੇ ਕੋਲੇ ਪਿੰਡ ਵਾ, ਖੇਮਕਰਨ ਦੇ ਕੋਲੇ ਪਿੰਡ ਵਾ। ਜਦੋਂ ਅਸੀਂ ਘਰੇ ਲੈ ਕੇ ਆਏ ਆ, ਭਰਜਾਈ ਨੇ ਕਿਹਾ ਕਿ ਇਹ ਗੁੰਮ ਹੋਈ ਆ, ਜਦੋਂ ਇਹਦਾ ਭਰਾ ਤੇ ਇਹਦੀ ਭੈਣ ਇਹਦੀ ਦਵਾਈ ਲੈਣ ਗਏ ਸੀ ਉਦੋਂ ਗੁੰਮ ਹੋਈ ਆ। ਜਦੋਂ ਦੂਜਾ ਵੀਰ ਆਇਆ, ਉਹ ਕਹਿੰਦਾ ਘਰੋਂ ਗੁੰਮ ਹੋਈ ਆ। ਭਰਜਾਈ ਨੇ ਪਿੰਡ ਦੱਸਿਆ ਸੀ ਚੂਸਲੇਵੜ। ਜਦੋਂ ਭਰਾ ਨੂੰ ਪੁੱਛਿਆ ਵੱਡੇ ਨੂੰ, ਉਹ ਕਹਿੰਦਾ ਵੀਰ ਘਰੋਂ ਗੁੰਮ ਹੋਈ ਆ। ਜਦੋਂ ਦੂਜੇ ਭਰਾ ਨੂੰ ਪੁੱਛਿਆ, ਉਹ ਕਹਿੰਦਾ ਵੀਰ ਜੀ ਗੁੰਮ ਹੋਈ ਆ, ਕੁਰਕਵਿੰਡੋਂ ਗੁੰਮ ਹੋਈ ਆ। ਠੀਕ ਹੈ ਜੀ। ਫਿਰ ਇਹਦੀ ਭੈਣ ਨੂੰ ਫੋਨ ਲਾ ਕੇ ਪੁੱਛਿਆ, ਭੈਣ ਨੇ ਕਹਿਤਾ ਚੂਸਲੇਵੜ ਗੁੰਮ ਹੋਈ ਆ। ਭੈਣ ਨੇ ਵੀਰੇ ਇਸ ਕਰਕੇ ਫੋਨ ਲਾ ਕੇ ਦੱਸਿਆ ਕਿਉਂਕਿ ਕੋਈ ਨਾ ਕੋਈ ਨਾ ਝੂਠ ਵਾਲਾ ਬੰਦਾ ਕੋਈ ਨਾ ਕੋਈ ਗੱਲ ਰਹਿਣ ਦਿੰਦਾ ਹੁੰਦਾ। ਇਹਨਾਂ ਨੇ ਇਹ ਨਹੀਂ ਦੱਸਿਆ ਵੀ ਤੂੰ ਇਹ ਦੱਸੀ ਵੀ ਕਿਹੜੇ ਪਿੰਡੋਂ ਗੁੰਮ ਹੋਈ ਆ।
ਹਾਂਜੀ ਹਾਂਜੀ।
ਦੱਸਿਆ ਬਾਕੀ ਇਹਨੇ ਫੋਨ ਕਰਕੇ ਵੀ ਉਹਨੂੰ ਕਹੇ ਵੀ ਇੱਥੋਂ ਗੁੰਮ ਹੋਈ ਆ।
ਹਾਂਜੀ ਹਾਂਜੀ।
ਚਲੋ ਧੰਨਵਾਦ ਜੀ।
ਧਿਆਨ ਰੱਖਿਓ
ਬਾਬਾ ਜੀ।
ਚਲੋ ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ।
ਚਲੋ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਆ ਭਾਜੀ
ਚਲੋ ਨੰਬਰ ਦੇ ਦੇਣਾ।
ਨਾ ਵੀ ਧੰਨਵਾਦ ਕਰੀਏ ਵੀਰ ਜੀ, ਓਨਾ ਹੀ ਥੋੜਾ। ਚਲੋ ਵੇਖੋ ਕਿਸੇ
ਚਲੋ ਭੈਣੇ, ਪਤਾ ਕੀ ਹੈ ਭੈਣੇ, ਇੱਕ ਪਤਾ ਕੀ ਗੁੱਸਾ ਇਹ ਆ ਕਿ ਅਸੀਂ ਅੱਜ ਘਰ ਛੱਡ ਗਏ ਆ, ਠੀਕ ਹੈ ਜੀ। ਇੰਨੀ ਕੁ ਲਾਪਾ ਮੈਂ ਨਾ ਨਾ ਕਰਦਾ ਤੇ ਇਹਨਾਂ ਨੇ ਕੱਲ ਨੂੰ ਫੇਰ ਘਰੋਂ ਧੱਕਾ ਦੇਣਾ।
ਬਿਲਕੁਲ ਵੀਰ ਜੀ।
ਠੀਕ ਹੈ ਜੀ।
ਅਸੀਂ ਤੇ ਵੀਰ ਜੀ ਤੁਹਾਨੂੰ ਇਹੀ ਕਹਿੰਦੇ ਆ, ਕੋਈ ਸ਼ਬਦ ਨਹੀਂ ਹੈਗਾ ਸਾਡੇ ਕੋਲ ਤੁਹਾਨੂੰ ਬਿਆਨ ਕਰਨ ਲਈ।
ਆ ਲਓ ਖੋਲੋ।
ਬਸ।
ਜਦੋਂ ਵੇਖੋ ਤੁਸੀਂ ਛੱਡਣ ਆਏ ਜੋ ਤੇ ਇਸ ਗੱਲ ਦੀ ਸਾਨੂੰ ਸ਼ਰਮ ਵੀ ਆ।
ਲਓ ਜੀ।
ਆਉਣ ਡਈ ਆ।
ਇੱਕ ਗੱਲ ਬਾਬੇ ਇਹ ਆ, ਜੇ ਇਹਨਾਂ ਨੇ ਘਰੋਂ ਧੱਕਾ ਦੇਣਾ ਨਾ, ਇਹਨਾਂ ਦੇ ਹੀ ਦੇਣਾ, ਇਹਨਾਂ ਦੇ ਹੀ ਦੇਣਾ ਧੱਕਾ ਘਰੋਂ।
ਪਰ ਮੈਂ ਇੱਕੋ ਇੱਕ ਬੇਨਤੀ ਕਰਦਾ ਵੀਰ, ਧੱਕਾ ਦੇਣ ਨਾਲੋਂ ਚੰਗਾ ਮੈਨੂੰ ਫੋਨ ਲਾ ਦਿਓ, ਮੈਂ ਲੈ ਜਾਊਂਗਾ।
ਬਾਬਾ ਜੀ।
ਮੈਂ ਲੈ ਜਾਊਂਗਾ ਮੇਰਾ ਭਰਾ, ਮੈਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਲਊਂਗਾ, ਤੁਹਾਡੀ ਮੈਂ ਕੋਈ ਨੈਟ ਤੇ ਵੀਡੀਓ ਨਹੀਂ ਪਾਊਂਗਾ, ਕੋਈ ਨਹੀਂ ਕਹੂੰਗਾ, ਤੁਹਾਡੇ ਨਾਲ ਗਾਲੀ ਗਲੋਚ ਨਹੀਂ ਕਰੂੰਗਾ। ਮੈਂ ਸੱਤ ਕਰਕੇ ਆਪਣੀ ਵੱਡੀ ਭੈਣ ਸਮਝ ਕੇ, ਆਪਣੀ ਧੀ ਸਮਝ ਕੇ ਉਹਨੂੰ ਮੈਂ ਲੈ ਜਾਊਂਗਾ। ਮੇਰੇ ਕੋਲ ਜਿੱਥੇ 10 12 ਰਹਿ ਰਹੀਆਂ, ਇੱਕ ਹੋਰ ਆ ਜਾਊਗੀ, ਕੀ ਹੋ ਚੱਲਿਆ।
ਕੋਈ ਗੱਲ ਨਹੀਂ।
ਇਹਨੇ ਆਪਦੀ ਕਿਸਮਤ ਨਾਲ ਲੈ ਕੇ ਆਉਣੀ ਆ।
ਹਾਂਜੀ ਹਾਂਜੀ ਸਹੀ ਗੱਲ।
ਤੇ ਤੁਹਾਡੀ ਨਾਲ ਲੈ ਜਾਣੀ ਜੇ, ਇੱਕ ਗੱਲ ਯਾਦ ਰੱਖਿਓ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ।
ਹਾਂ।
ਚਲੋ ਕੋਈ ਨਹੀਂ ਵੀਰ ਜੀ, ਧੰਨਵਾਦ ਹੈ।
ਬਹੁਤ ਧੰਨਵਾਦ ਹੈ ਤੁਹਾਡਾ।
ਵੇਖ ਲਓ ਕਿਹੋ ਜਿਹੀ ਦੁਨੀਆ ਯਾਰ।
ਆ ਲਓ ਫੋਨ।
ਉਹ ਕੰਮ ਕਰਦੇ ਨੇ ਤੇ ਰੋਟੀਆਂ ਦਾ ਥਾਂ ਵਾ।
ਨਹੀਂ ਰਾਜੂ ਵੀਰ ਜੀ, ਮੇਰੀ ਗੱਲ ਸੁਣਿਓ। ਹੁਣ ਮੁੰਡਾ ਆਇਆ ਸੀ ਨਾ, ਜਿਹੜਾ ਨਿੱਕਾ ਮੁੰਡਾ ਆਇਆ ਸੀਗਾ, ਠੀਕ ਹੈ ਜੀ, ਮੁੰਡਾ ਨਿੱਕੇ ਦੀ ਗੱਲ 'ਚ ਸੱਚਾਈ ਹੁੰਦੀ ਨਾ, ਉਹਨੇ ਇੱਕੋ ਗੱਲ ਹੀ ਕਹਿਣੀ ਸੀ, ਵੀਰ ਜਿੱਥੋਂ ਗੁੰਮ ਹੋਈ ਮੈਂ ਤੈਨੂੰ ਲੈ ਕੇ ਜਾਣਾ ਉੱਥੇ, ਮੈਂ ਗੁਰਦਾਰੇ ਲੈ ਕੇ ਜਾਣਾ ਤੁਹਾਨੂੰ ਜਿੱਥੇ ਅਨਾਉਂਸਮੈਂਟ ਕੀਤੀ। ਠੀਕ ਹੈ, ਹਾਂ।
ਆਵੇ ਮਾਤਾ ਬੋਲੀ ਅਸਲ ਸਾਹਿਬ ਚੁੱਪ ਕਰਾਉਣਾ।
ਆਹੋ।
ਬਸ ਛੱਡ ਦੇ, ਛੱਡ ਦੇ, ਛੱਡ ਦੇ, ਨਿਬੜ ਗਈ, ਨਿਬੜ ਗਈ।
ਆ ਨਿਬੜ ਗਈ ਗੱਲ ਤੇ ਉਹੀ ਹੈ ਨਾ, ਮੈਨੂੰ ਕੀ ਆ, ਮੈਂ ਤੇ ਬਈ ਛੱਡ ਕੇ ਚੱਲ ਜਾਣਾ, ਪਰ ਦੁੱਖ ਲੱਗਦਾ। ਨਹੀਂ ਭੈਣੇ, ਧੰਨਵਾਦ ਮੇਰੇ ਭੈਣੇ, ਧੰਨਵਾਦ ਤੇਰਾ। ਪਰ ਭੈਣੇ ਇੱਕ ਇੱਕ ਗੱਲ ਮੈਂ ਵਾਰ-ਵਾਰ ਫੇਰ ਕਹਿਣ ਡਿਆ, ਕੁੜੀ ਘਰੋਂ ਗਈ ਨਹੀਂ ਹੈ, ਕੱਲੀ ਗਈ ਹੈ।
ਮੇਰੀ ਗੱਲ ਸੁਣ ਲੈ, ਹੁਣ ਮੈਂ ਤੈਨੂੰ ਉਦਣ ਵੀ ਆਨਾ ਵੀ ਉਧਰ ਮਾਂ ਨਾ ਘਰੇ, ਠੀਕ ਹੈ, ਕੰਮ ਤੇ ਜਾ।